ਕਿਉਂ ਸਾਡੇ ਨਾਲ 100% ਧੱਕਾ ਹੋਇਆ ਹੈ, 100। ਇਹ 'ਚ ਸਾਨੂੰ ਹੁਣ ਤਾਂ ਰਿਸ਼ਤੇਦਾਰ ਪੁੱਛਦੇ ਨੇ, ਯਾਰ ਕੀ ਹੋਇਆ। ਸਰਕਾਰ ਵੱਲੋਂ ਕਹਿ ਲਈਏ ਅਸੀਂ ਜਾਂ ਮੀਡੀਆ ਵੱਲੋਂ ਕਹਿ ਲਈਏ ਤਾਂ ਇਹਨੂੰ ਬੜਾ ਇੱਕ ਇਸ ਤਰੀਕੇ ਨਾਲ ਉਭਾਰਿਆ ਗਿਆ ਵੀ ਮਸ਼ੀਨਰੀ ਗੁੰਮ ਹੋ ਗਈ ਜੀ, ਮਸ਼ੀਨਰੀ ਆਈ ਨਹੀਂ। ਇਹ ਤਾਂ ਇੱਕ ਸਰਕਾਰ ਨੇ ਪਤਾ ਨਹੀਂ ਕਿਉਂ ਕਿਸੇ ਨੂੰ ਬਚਾਉਣ ਵਾਸਤੇ, ਜਾਂ ਇਹ ਵੀ ਹੋ ਸਕਦਾ 2024 ਦੀ ਇਲੈਕਸ਼ਨ ਮੂਹਰੇ ਆ ਗਈ, ਸਰਕਾਰ ਨੇ ਇੱਕ ਬੋਰਡ ਹੀ ਲਾਉਣੇ ਹੋਣ ਵੀ ਅਸੀਂ ਤਾਂ ਜੀ 900 ਖੇਤੀਬਾੜੀ ਮਹਿਕਮੇ ਦਾ 900 ਅਧਿਕਾਰੀ ਟੰਗਤਾ।
ਕਿਸਾਨ ਨਾਲ ਖੜਾ, ਮਸ਼ੀਨ ਖੜਿਆ, ਤੁਸੀਂ ਖੜੇ ਹੋ ਨਾ, ਵੈਰੀਫਾਈ ਕਰੇ ਵੀ ਇਹ ਮਸ਼ੀਨ ਮੌਜੂਦ ਹੈ।
ਮਸ਼ੀਨ ਹਾਂ ਜੀ ਹਾਂ, ਇਹ ਮੌਜੂਦ ਹੈ, ਮੌਜੂਦ ਹੈ। ਮੈਨੂੰ 44 ਦੇ 44 ਫਾਰਮਰਾਂ ਨੇ ਲਿਖ ਕੇ ਦਿੱਤਾ ਹੋਇਆ ਆਪਦਾ ਵੱਖੋ ਵੱਖ ਕਾਰਨ ਵੀ ਮੇਰੀ ਮਸ਼ੀਨ ਮੌਜੂਦ ਨਾ ਹੋਣ ਦਾ ਕੀ ਕਾਰਨ ਹੈ।
ਪੰਜਾਬ 'ਚ ਪਰਾਲੀ ਪ੍ਰਬੰਧਨ ਲਈ ਪਿਛਲੇ 5 ਸਾਲਾਂ ਦੌਰਾਨ ਕਰੋੜਾਂ ਰੁਪਏ ਦੀ ਸਬਸਿਡੀ ਵਾਲੀ ਮਸ਼ੀਨਰੀ ਕਿਸਾਨਾਂ ਦੇ ਘਰਾਂ ਵਿੱਚੋਂ ਗਾਇਬ ਹੋਣ ਦਾ ਮਸਲਾ ਭਖਿਆ ਹੋਇਆ ਏ। ਇਸ ਮਾਮਲੇ ਵਿੱਚ ਪੰਜਾਬ ਸਰਕਾਰ ਵੱਲੋਂ ਖੇਤੀਬਾੜੀ ਵਿਭਾਗ ਦੇ 900 ਤੋਂ ਉੱਪਰ ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤੇ ਗਏ ਨੇ। ਇਹਨਾਂ ਮੁਲਾਜ਼ਮਾਂ ਵਿੱਚ ਫਤਿਹਗੜ੍ਹ ਸਾਹਿਬ ਦੇ ਖੇਤੀਬਾੜੀ ਵਿਭਾਗ ਦੇ ਰਿਟਾਇਰਡ ਖੇਤੀਬਾੜੀ ਵਿਸਥਾਰ ਅਫਸਰ ਨਰਾਇਣ ਰਾਮ ਦਾ ਨਾਮ ਵੀ ਸ਼ਾਮਲ ਏ। ਉਹਨਾਂ ਉੱਤੇ 44 ਮਸ਼ੀਨਾਂ ਦੇ ਗੁੰਮ ਹੋਣ ਦਾ ਇਲਜ਼ਾਮ ਲੱਗਿਆ ਏ। ਇਸ ਮਾਮਲੇ ਵਿੱਚ ਨਰਾਇਣ ਰਾਮ ਨੇ KHALAS TV ਸਾਹਮਣੇ ਜਿਹੜੇ ਹੈਰਾਨਕੁਨ ਤੱਥ ਪੇਸ਼ ਕੀਤੇ ਨੇ, ਉਹਨਾਂ ਨਾਲ ਸਰਕਾਰ ਦੀ ਆਪਣੀ ਜਾਂਚ ਹੀ ਸਵਾਲਾਂ ਦੇ ਘੇਰੇ ਵਿੱਚ ਖੜ੍ਹੀ ਹੋ ਗਈ ਏ।
ਨੰਬਰ 1, ਇਹ ਮਸ਼ੀਨਾਂ ਜਿਹੜੀਆਂ ਸਾਡੇ ਤੇ ਦੋਸ਼ ਲੱਗ ਰਿਹਾ ਨਾ ਵੀ ਇਹਨਾਂ ਮਸ਼ੀਨਾਂ ਦੀ, ਕੁਛ ਤਾਂ ਮੀਡੀਆ ਇਹੀ ਕਹਿ ਰਿਹਾ ਹੈ ਵੀ ਜੀ ਇਹ ਕਿਸਾਨਾਂ ਕੋਲੇ ਪਹੁੰਚ ਗਈ ਨਹੀਂ, ਇਹ ਤਾਂ 100% ਝੂਠ ਹੈ। ਜਦੋਂ ਕਿ ਸਬਸਿਡੀ ਕਿਸਾਨਾਂ ਦੇ ਖਾਤੇ 'ਚ ਗਈ ਹੈ। ਸਾਡੀ ਡਿਊਟੀ ਲੱਗੀ 2022 ਦੇ ਵਿੱਚ ਵੀ ਮਸ਼ੀਨਰੀ ਦੀ ਰੀਵੈਰੀਫਿਕੇਸ਼ਨ ਕਰੋ। ਅਸੀਂ ਵੱਖ-ਵੱਖ ਕਿਸਾਨਾਂ ਕੋਲੇ ਚਲੇ ਗਏ ਜੀ। ਜਿਹੜੇ ਕਿਸਾਨ ਕੋਲੇ ਮਸ਼ੀਨਰੀ ਮੌਕੇ ਤੇ ਮੌਜੂਦ ਸੀ, ਸਾਨੂੰ ਕਿਹਾ ਗਿਆ ਫਿਜ਼ੀਕਲ ਵੈਰੀਫਿਕੇਸ਼ਨ ਕਰਨੀ ਹੈ, ਮਸ਼ੀਨ ਦੇ ਕੋਲੇ ਖੜ ਕੇ ਆਪਦਾ ਉਹਦਾ ਬਕਾਇਦਾ ਸਨੈਪ ਵਗੈਰਾ, ਫੋਟੋ ਵਗੈਰਾ ਲੈਣੀ ਹੈ। ਜਿਹੜੀ ਮਸ਼ੀਨਰੀ ਤਾਂ ਸਾਨੂੰ ਮਿਲ ਗਈ ਅਵੇਲੇਬਲ, ਅਸੀਂ ਉਹਨੂੰ ਮੌਜੂਦ ਹੈ ਲਿਖਤਾ। ਨੰਬਰ 2 ਤੇ ਜਿਹੜੀ ਕਈ ਸਾਨੂੰ ਕਿਸਾਨਾਂ ਨੇ ਦੱਸਿਆ ਵੀ ਜਿਵੇਂ ਸਭ ਤੋਂ ਪਹਿਲਾਂ SMS ਦੀ ਗੱਲ ਸੀ। SMS combine ਦੇ ਨਾਲ ਲੱਗਣ ਵਾਲਾ ਤੁਹਾਨੂੰ ਪਤਾ ਇੱਕ ਜੰਤਰ ਹੈ। ਉਹ ਕਈ ਕਿਸਾਨ MP ਵਗੈਰਾ 'ਚ ਕਟਾਈ ਕਰਦੇ ਨੇ, ਉਹ ਜਦੋਂ ਉੱਥੇ ਕਟਾਈ ਕਰਕੇ ਆਪਦੀ ਮਸ਼ੀਨ ਨੂੰ ਉੱਥੇ ਹੀ ਖੜ੍ਹਾ ਆਉਂਦੇ ਨੇ। ਨੰਬਰ 1 ਤਾਂ ਇਹ ਸੀ, ਉਹ ਮਸ਼ੀਨਰੀ ਗਾਇਬ ਨਹੀਂ, ਉਹ ਮਸ਼ੀਨਰੀ ਗਾਇਬ ਨਹੀਂ, ਮਸ਼ੀਨ ਮੌਕੇ ਤੇ ਮੌਜੂਦ ਨਹੀਂ।
ਮੌਕੇ ਤੇ ਮੌਜੂਦ ਨਹੀਂ।
ਨੰਬਰ 1 ਤਾਂ ਸੀ। ਨੰਬਰ 2 ਤੇ ਕਈਆਂ ਦੇ ਮਤਲਬ ਕਿ ਕੰਬਾਈਨ ਦਾ ਮਤਲਬ ਕਿ ਕੋਈ ਫਾਲਟੀ ਕੰਬਾਈਨ ਅਗਲੇ ਦੀ ਸੀਗੀ ਜਾਂ ਕੋਈ ਹੋਰ ਚੱਲਣ 'ਚ ਅਸਮਰਥ ਸੀ, ਜਾਂ ਅਗਲੇ ਦਾ ਕੋਈ ਮਤਲਬ ਕਿ ਅਸੀਂ ਕਹਿ ਦਈਏ ਵੀ ਬੰਦਾ ਚਲਾਉਣ ਵਾਲਾ ਚੱਲ ਰਿਹਾ ਨਹੀਂ, ਕਿਉਂ ਅਗਲੇ ਦਾ ਕੋਈ ਬੱਚਾ ਬਾਹਰ ਕੈਨੇਡਾ ਅਮਰੀਕਾ ਚਲਾ ਗਿਆ। ਜਦੋਂ ਅਗਲੇ ਨੇ ਕੰਬਾਈਨ ਵੇਚੀ ਤਾਂ ਨਾਲ SMS ਵੀ ਵੇਚਤਾ।
ਬਿਲਕੁਲ।
ਦੂਜਾ ਕਾਰਨ ਮਸ਼ੀਨ ਮੌਜੂਦ ਹੋਣ ਦਾ ਨਾ। ਨੰਬਰ 3 ਤੇ ਉਸ ਟਾਈਮ ਸੀਜ਼ਨ ਹੈ ਨਹੀਂ ਸੀਗਾ ਜੀ। ਅੱਛਾ, ਕਈਆਂ ਦਾ SMS ਜਿਹੜਾ ਸੀਗਾ ਉਹ ਤੂੜੀ ਦੇ ਵਿੱਚ ਹੀ ਦੱਬਿਆ ਪਿਆ ਸੀਗਾ ਜੀ। ਉੱਤੇ ਅਗਲੇ ਨੇ ਤੂੜੀ ਪਾਤੀ ਵੀ ਹਜੇ ਕਿਹੜਾ ਲੋੜ ਹੈ, ਆਪਾਂ ਜਾ ਕੇ ਇਹਨੂੰ ਅਪ੍ਰੈਲ ਦੇ ਵਿੱਚ ਮਈ ਚ ਕੱਢਣਾ ਹੈਗਾ, ਅਪ੍ਰੈਲ ਚ ਕੱਢਣਾ ਹੈਗਾ, ਮਾਰਚ ਚ। ਇਹ ਵੀ ਕਾਰਨ ਸੀਗਾ ਜੀ ਦੂਜਾ। ਨੰਬਰ 3 ਤੇ ਜਿਹੜਾ ਸੁਪਰ ਸੀਡਰ ਹੈਪੀ ਸੀਡਰ ਦੀ ਗੱਲ ਹੈ ਜੀ, ਇਹ ਨਾ ਨਵੀਂ ਤੋਂ ਨਵੀਂ ਤਕਨੀਕ ਆ ਰਹੀ ਅੱਜ ਕੱਲ੍ਹ। ਹਰੇਕ ਬੰਦਾ ਨਵੀਂ ਤਕਨੀਕ ਵੱਲ ਨੂੰ ਭੱਜਿਆ ਹੋਇਆ,
ਬਿਲਕੁਲ।
ਭਾਵੇਂ ਕੋਈ ਵੀ ਆਪਣੇ ਹਰੇਕ ਬੰਦੇ ਨੂੰ ਦੌੜ ਹੈ, ਹਰ ਸਾਲ ਨਵੀਂ ਤਕਨੀਕ ਬਦਲਦੀ ਰਹਿੰਦੀ ਹੈ।
ਹਰ ਸਾਲ ਹੀ ਤਕਨੀਕ ਬਦਲਦੀ ਆ ਰਹੀ ਹੈ।
ਕਈਆਂ ਦੇ ਹੈਪੀ ਸੀਡਰ ਫਿੱਟ ਨਹੀਂ ਆਇਆ, ਬਾਅਦ ਚ ਸਰਕਾਰ ਵੱਲੋਂ ਸੁਪਰ ਸੀਡਰ ਆ ਗਿਆ, ਉਹਨਾਂ ਨੇ ਸਮਾਰਟ ਸੀਡਰ ਸੁਪਰ ਸੀਡਰ ਲੈ ਲਿਆ। ਉਸ ਤੋਂ ਬਾਅਦ ਸਮਾਰਟ ਸੀਡਰ ਦੀ ਰਿਕਮੈਂਡੇਸ਼ਨ ਹੋ ਗਈ, ਤਾਂ ਕਿਸਾਨਾਂ ਨੇ ਸਮਾਰਟ ਸੀਡਰ ਲੈਣਾ ਸ਼ੁਰੂ ਕਰਤਾ।
ਬਿਲਕੁਲ।
ਇਸ ਕਰਕੇ ਇਹ ਜਿਹੜੀ ਮਸ਼ੀਨਰੀ, ਜੇ ਅਸੀਂ ਇਹਨੂੰ ਕਹੀਏ ਵੀ ਇਹ ਗੁੰਮ ਨਹੀਂ, ਇਹ ਨਹੀਂ ਵੀ ਮਸ਼ੀਨਰੀ ਕਿਤੇ ਚਲੀ ਗਈ, ਇਹ ਮਸ਼ੀਨਰੀ ਆਸੇ-ਪਾਸੇ ਹੀ ਸੀ।
ਅੱਛਾ।
ਮਸ਼ੀਨਰੀ ਗਈ ਕਿਤੇ ਨਹੀਂ ਇਹ, ਪਰ ਇਹਨੂੰ ਜਿਹੜਾ ਮਤਲਬ ਕਿ ਸਰਕਾਰ ਵੱਲੋਂ ਕਹਿ ਲਈਏ ਅਸੀਂ ਜਾਂ ਮੀਡੀਆ ਵੱਲੋਂ ਕਹਿ ਲਈਏ, ਤਾਂ ਇਹਨੂੰ ਬੜਾ ਇੱਕ ਇਸ ਤਰੀਕੇ ਨਾਲ ਉਭਾਰਿਆ ਗਿਆ ਵੀ ਮਸ਼ੀਨਰੀ ਗੁੰਮ ਹੋ ਗਈ ਜੀ, ਮਸ਼ੀਨਰੀ ਆਈ ਨਹੀਂ। ਜਦੋਂ ਕਿ ਮਸ਼ੀਨਰੀ ਬਕਾਇਦਾ ਲਾਟਰੀ ਸਿਸਟਮ ਰਾਹੀਂ ਨਿਕਲਦੀ ਹੈ, ਡਰਾ ਨਿਕਲਦਾ ਹੈ, ਉਹੀ ਜਿਹਨੂੰ ਡਰਾ ਨਿਕਲਦਾ ਹੈ ਉਹ ਮਸ਼ੀਨਰੀ ਖਰੀਦਦਾ ਹੈ। ਬਕਾਇਦਾ ਜਿਹੜੀ ਸਬਸਿਡੀ ਹੈ ਉਹਦੇ ਖਾਤੇ 'ਚ ਆਉਂਦੀ ਹੈ। ਮੇਰੇ ਕੋਲੇ ਕੱਲੇ ਕੱਲੇ ਕਿਸਾਨ ਦੀ ਜਿਹੜੀ ਗੁੰਮ ਮਸ਼ੀਨਰੀ ਦੀ ਹੈ ਉਹਦੇ ਖਾਤੇ 'ਚ ਕਿੰਨੀ ਅਮਾਉਂਟ ਆਈ ਹੈ, ਇਹ ਮੇਰੇ ਕੋਲੇ ਮੌਜੂਦ ਹੈ ਜੀ।
ਪਹਿਲਾਂ ਤਾਂ ਮੈਂ ਇਸ ਤੇ ਗੱਲ ਕਰਨਾ ਚਾਹੂੰਗਾ, ਜਿਵੇਂ ਤੁਹਾਡੇ ਕੋਲੋਂ ਜਿਹੜਾ ਪਰਫਾਰਮਾ ਆਇਆ ਸੀ, ਫਾਰਮ ਆਇਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਤੁਸੀਂ ਉਹ ਜਿਹੜੇ ਕਿਸਾਨ ਕੋਲ ਮਸ਼ੀਨ ਗਈ ਆ ਉੱਥੇ ਜਾ ਕੇ ਵੈਰੀਫਾਈ ਕਰੋ ਮਸ਼ੀਨ ਹੈ ਜਾਂ ਨਹੀਂ ਹੈ।
ਜੀ, ਵੈਰੀਫਾਈ ਮਸ਼ੀਨ ਹੈ ਜਾਂ ਨਹੀਂ ਹੈ
ਤਾਂ ਉਹ ਪਰਫਾਰਮੇ ਦੇ ਵਿੱਚ ਕੀ ਸੀ?
ਉਹ।
ਉੱਥੇ ਇਸ ਤਰ੍ਹਾਂ ਦਾ ਕੋਈ ਬਿਊਰਾ ਨਹੀਂ ਸੀ ਵੀ ਜੇ ਉਹ ਮਸ਼ੀਨ ਕਿਸੇ ਹੋਰ ਕਿਸਾਨ ਕੋਲ ਗਈ ਆ ਜਾਂ ਉਹ ਕਿਸਾਨ ਨੇ ਮਜਬੂਰੀ ਵਸ ਜਾਂ ਕਿਸੇ ਹੋਰ ਕਾਰਨ ਵਸ਼ ਉਹ ਮਸ਼ੀਨ ਵੇਚ ਦਿੱਤੀ, ਤਾਂ ਉਹ ਉੱਤੇ ਮੈਂਸ਼ਨ ਕੀਤਾ ਜਾਵੇ।
ਹਾਂਜੀ। ਅੱਛਾ, ਇਹ ਸਾਨੂੰ ਨਾ ਸਿਰਫ ਜਿਹੜਾ ਪਰਫਾਰਮਾ ਸੀਗਾ ਜੀ, ਉਹ ਸੀਗਾ ਵੀ ਅਸੀਂ ਲਿਖਣਾ ਸੀ ਮਸ਼ੀਨ ਮੌਜੂਦ ਹੈ, ਮੌਜੂਦ ਨਹੀਂ,
ਨਹੀਂ ਹੈ।
ਠੀਕ ਹੈ ਨਾ। ਸਾਨੂੰ ਉਹਦੇ ਜੇਕਰ ਉੱਥੇ ਪਿਛਲੇ ਪਾਸੇ ਇੱਕ ਵਿਸ਼ੇਸ਼ ਕਥਨ ਦਾ ਕਾਲਮ ਮਿਲਦਾ ਨਾ ਵੱਡਾ, ਤਾਂ ਅਸੀਂ ਬਕਾਇਦਾ ਇਹ ਲਿਖਦੇ ਵੀ ਮਸ਼ੀਨ ਸਾਨੂੰ ਮਿਲੀ ਨਹੀਂ, ਪਰ ਕਿਸਾਨ ਦੇ ਕਹਿਣ ਮੁਤਾਬਕ
ਹੂੰ ਹੂੰ ਹੂੰ
ਉਹਦੀ ਮਸ਼ੀਨ ਸਾਨੂੰ ਕਿਵੇਂ, ਜੇ ਬਹੁਤੇ ਕਿਸਾਨ ਕਹਿੰਦੇ ਸੀ ਜੀ ਮੇਰੀ ਤਾਂ ਰਿਸ਼ਤੇਦਾਰੀ 'ਚ ਖੜੀ ਹੈ,
ਹੂੰ
ਮਤਲਬ ਕਿ ਜਦੋਂ ਰਿਸ਼ਤੇਦਾਰੀ ਜਿਹੜਾ ਪਿੰਡ ਸੀ ਉਹ ਦੂਸਰੇ ਜ਼ਿਲ੍ਹੇ ਦਾ ਸੀ, ਦੂਸਰੇ ਬਲਾਕ ਦਾ ਸੀ, ਅਸੀਂ ਉੱਥੇ ਨਹੀਂ, ਸਾਡੇ ਅਧਿਕਾਰ 'ਚ ਨਹੀਂ ਆਉਂਦਾ ਸੀ, ਉੱਥੇ ਨਹੀਂ ਗਏ।
ਹੂੰ
ਅਸੀਂ ਉਸ ਨੂੰ ਵੀ ਲਿਖਤਾ ਮਸ਼ੀਨ ਮੌਜੂਦ ਨਹੀਂ।
ਹੂੰ ਹੂੰ
ਐਕਚੁਅਲ ਮਸ਼ੀਨ ਉਹ ਸੀ। ਜੇ ਇੱਕ ਪਿੱਛੇ ਕਾਲਮ ਵਿਸ਼ੇਸ਼ ਕਥਨ ਦਾ ਹੁੰਦਾ ਤਾਂ ਅਸੀਂ ਉੱਥੇ ਬਕਾਇਦਾ ਲਿਖਦੇ ਵੀ ਜੀ ਇਹ ਮਸ਼ੀਨ ਸਾਨੂੰ ਨਹੀਂ ਮਿਲੀ, ਪਰ ਕਿਸਾਨ ਦੇ ਕਹਿਣ ਮੁਤਾਬਕ ਅਸੀਂ ਕਿਸਾਨ ਤੋਂ ਦਸਤਖਤ ਵੀ ਲੈਂਦੇ ਵੀ ਇਹ ਮਸ਼ੀਨ ਮੇਰੀ ਰਿਸ਼ਤੇਦਾਰੀ 'ਚ ਖੜੀ ਹੈ।
ਹੂੰ ਹੂੰ ਹੂੰ
ਜਾਂ ਸਾਨੂੰ ਹੁਣ ਬਹੁਤੇ ਕਿਸਾਨਾਂ ਨੇ ਕਹਿ ਦੇਣਾ ਵੀ ਜੀ ਮੇਰੀ ਤਾਂ ਮਸ਼ੀਨ ਰਿਪੇਅਰ ਵਾਸਤੇ ਮਿਸਤਰੀ ਕੋਲ ਖੜੀ ਹੈ, ਰਿਪੇਅਰ ਵਾਸਤੇ ਗਈ ਹੈ, ਪਰ ਸਾਨੂੰ ਉਹ ਮਸ਼ੀਨ ਜਦੋਂ ਫਿਜ਼ੀਕਲ ਤੌਰ ਤੇ ਨਹੀਂ ਮਿਲੀ ਤਾਂ ਅਸੀਂ ਉਹਨੂੰ ਵੀ ਮੌਜੂਦ ਨਹੀਂ ਲਿਖਤਾ।
ਹੂੰ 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 ਵੀ ਮੌਕੇ ਤੇ ਉਹ ਮਸ਼ੀਨ ਮੌਜੂਦ ਨਹੀਂ ਸੀ
ਮੌਕੇ ਤੇ ਮੌਜੂਦ ਸਾਨੂੰ ਫਿਜ਼ੀਕਲ ਤੌਰ ਤੇ ਨਹੀਂ ਮਿਲੀ ਉਹ ਮਸ਼ੀਨ।
ਮਿਲੀ। ਤੁਹਾਨੂੰ ਮਤਲਬ ਉਹਦੇ ਵਿੱਚ ਇਹ ਦਰਸਾਇਆ ਗਿਆ ਸੀ ਵੀ ਤੁਸੀਂ ਮੌਕੇ ਤੇ ਮੌਜੂਦ ਹੈ ਤਾਂ ਉਹਦੇ ਨਾਲ ਤੁਸੀਂ ਆਪਣੀ ਤਸਵੀਰ ਖਿੱਚਣੀ ਹੈ ਮਸ਼ੀਨ।
ਤਸਵੀਰ ਖਿੱਚਣੀ ਹੈ, ਆਹ ਦੇਖੋ ਤੁਸੀਂ ਇਹ,
ਹਾਂ ਬਿਲਕੁਲ ਤੁਸੀਂ।
ਹਾਂ ਦੇਖੋ, ਮੈਂ ਜਿਹੜੀ ਵੀ ਮਸ਼ੀਨ ਮੈਨੂੰ ਮਿਲਦੀ ਸੀ ਬਕਾਇਦਾ ਤੇ ਮੈਂ ਇਸ ਤਰੀਕੇ ਨਾਲ ਮਤਲਬ ਕਿ ਉਹਨੂੰ ਦਿਖਾਉਂਦਾ ਸੀ, ਫੋਟੋ ਖਿੱਚਦੇ ਸੀ ਅਸੀਂ।
ਹੂੰ ਹੂੰ ਹਾਂਜੀ ਹਾਂ।
ਤੇ
ਆ ਤੁਹਾਡੀ ਇਹ ਜਿਹੜੀਆਂ ਮਸ਼ੀਨਾਂ ਨੇ, ਇਹ ਤੁਸੀਂ ਵੈਰੀਫਾਈ ਕੀਤੀ ਹੈ ਕਿਸਾਨ ਉਹਦੇ ਨਾਲ ਮੌਜੂਦ ਨੇ, ਕਿਸਾਨ ਨਾਲ ਖੜਾ, ਮਸ਼ੀਨ ਖੜਿਆ, ਤੁਸੀਂ ਖੜੇ ਹੋ ਨੇ, ਵੈਰੀਫਾਈ ਕਰ ਰਹੇ ਵੀ ਇਹ ਮਸ਼ੀਨ ਮੌਜੂਦ ਹੈ।
ਜੀ ਇਹ ਕਿਸਾਨ ਦੇ ਨਾਲ ਮਸ਼ੀਨ, ਹਾਂ ਜੀ ਹਾਂ, ਇਹ ਮੌਜੂਦ ਹੈ, ਮੌਜੂਦ ਹੈ, ਮੌਜੂਦ ਹੈ,
ਹਾਂ, ਮਤਲਬ ਤੁਹਾਨੂੰ ਉਹਦੇ ਵਿੱਚ ਇਹੀ ਕਿਹਾ ਗਿਆ ਸੀ ਵੀ ਜੇ ਮੌਜੂਦ ਹੈ ਤਾਂ ਫੋਟੋ ਖਿੱਚ ਕੇ ਨਾਲ।
ਫੋਟੋ ਕਰ ਦਿਓ।
ਹਾਂ,
ਜੇ ਨਹੀਂ ਤੁਹਾਨੂੰ ਫਿਜ਼ੀਕਲ ਤੌਰ ਤੇ ਮਿਲਦੀ ਤਾਂ ਤੁਸੀਂ ਉਹਨੂੰ ਅਸੀਂ ਮੌਜੂਦ ਨਹੀਂ ਲਿਖਤਾ ਕਿ ਸਾਨੂੰ ਮਸ਼ੀਨ ਸਾਨੂੰ, ਹਾਂ ਜੇ ਸਾਨੂੰ ਜੇ ਕੋਈ ਕਾਰਨ ਦੱਸਣ ਨੂੰ ਕਿਹਾ ਜਾਂਦਾ ਨਾ ਵੀ ਤੁਸੀਂ ਕਾਰਨ ਦੱਸੋ ਇਹਦਾ ਵਿਸ਼ੇਸ਼ ਕਥਨ ਦੇ ਵਿੱਚ, ਤਾਂ ਅਸੀਂ ਉਹਦਾ ਉਹ ਵੀ ਲਿਖਿਆ ਜਾਂਦਾ।
ਤਾਂ ਉਹਦਾ, ਹਾਂ ਤਾਂ ਨਹੀਂ, ਉਹਦਾ ਕਾਰਨ ਨਹੀਂ ਦੱਸਣਾ, ਮਤਲਬ ਕਾਰਨ ਦੱਸਣ ਨਹੀਂ ਕਿਹਾ ਗਿਆ। ਹੂੰ ਹੂੰ ਇਹ ਵੀ ਇੱਕ ਵੱਡਾ ਕਾਰਨ ਹੈ ਜਿਹੜਾ ਥੋੜਾ ਗੈਪ ਰਹਿ ਗਿਆ ਇਨਫੋਰਮੇਸ਼ਨ ਦਾ, ਇਨਫੋਰਮੇਸ਼ਨ ਗੈਪ ਰਹਿ ਗਿਆ, ਉਹਦੇ ਸਾਫ਼ ਦਿਸਦਾ।
ਗੈਪ ਰਹਿ ਗਿਆ, ਹਾਂ ਮਿਸਅੰਡਰਸਟੈਂਡਿੰਗ ਰਹਿ ਗਈ ਸਮਝਣ ਚ।
ਜੇ ਤੁਹਾਨੂੰ ਉਹਦੇ ਵਿਸ਼ੇਸ਼ ਤੌਰ ਤੇ ਕਿਹਾ ਵੀ ਜਾਂਦਾ ਤਾਂ ਤੁਸੀਂ ਵੈਰੀਫਾਈ ਵੀ ਕਰ ਲੈਂਦੇ ਉਹ ਕਿਹੜੇ ਜ਼ਿਲ੍ਹੇ 'ਚ ਗਈ ਹੈ, ਕਿਉਂਕਿ ਡਿਪਾਰਟਮੈਂਟ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਆ।
ਹਾਂ ਹਾਂ ਹਾਂ
ਜੇ ਅਦਰ ਸਟੇਟ, ਅਦਰ ਜ਼ਿਲ੍ਹੇ 'ਚ ਹੁੰਦਾ ਆ ਤਾਂ ਉੱਥੋਂ ਤੁਸੀਂ ਵੈਰੀਫਾਈ ਕਰ ਲੈਂਦੇ ਵੀ ਉਹ ਫਲਾਣੇ ਫਾਰਮਰ ਕੋਲ ਮਸ਼ੀਨ ਖੜੀ ਹੈ, ਜਾਂ ਉਹਨੇ ਜਾਂ ਮਸ਼ੀਨ ਕਿਸੇ ਕਾਰਨਵਸ਼ ਖਰਾਬ ਹੋ ਗਈ, ਕਿਸਾਨ ਤੋਂ ਨਹੀਂ ਸੰਭੀ, ਤਾਂ ਉਹਦਾ ਵੀ ਵਿਸ਼ੇਸ਼ ਤੌਰ ਤੇ ਵਿਉਰਾ ਆ ਜਾਣਾ ਸੀ ਉਹਦੇ ਵਿੱਚ।
ਹਾਂ, ਉੱਥੋਂ ਵਾਲਾ ਬੰਦੇ ਤੇ, ਉੱਥੋਂ ਵਾਲੇ ਬੰਦੇ ਦੀ ਡਿਊਟੀ ਲੱਗ ਜਾਂਦੀ। ਹਾਂਜੀ ਹਾਂਜੀ, ਆ ਜਾਣਾ ਸੀ, ਆ ਜਾਣਾ,
ਤਾਂ ਉਹ ਨਹੀਂ ਆਇਆ ਆ ਪਾਇਆ, ਤਾਂ ਉਹਦੇ ਨਾਲ ਇਹ ਇੱਕ ਵੱਡਾ ਇਸ਼ੂ ਬਣ ਗਿਆ ਵੀ ਜਿਹੜਾ ਮਸ਼ੀਨਾਂ ਗਾਇਬ ਹੋ ਗਈਆਂ, ਗਾਇਬ ਹੋ ਗਈਆਂ।
ਇਸ਼ੂ ਬਣ ਗਿਆ, ਇਸ਼ੂ ਬਣ ਗਿਆ, ਗਾਇਬ ਹੋ ਗਿਆ। ਹਾਂਜੀ ਹਾਂਜੀ। ਪਰ ਮੇਰੇ ਕੋਲੇ ਉਹ 44 ਦੇ 44 ਕਿਸਾਨਾਂ ਦਾ ਮਤਲਬ ਕਿ ਇਹ ਲਿਖ ਕੇ ਲੈਤਾ ਹੋਇਆ, ਉਹਦੇ ਸਾਈਨ ਨੇ ਬਕਾਇਦਾ, ਆਧਾਰ ਕਾਰਡ ਨੰਬਰ ਹੈ ਵੀ ਉਹਨੇ ਜਿਹੜੇ, ਹਾਂ ਜਿਹੜੀਆਂ ਗੁੰਮ ਮਸ਼ੀਨਾਂ ਦਾ ਨਾ ਦੋਸ਼ ਹੈ,
ਹੂੰ ਅੱਛਾ, ਜਿਹੜੇ ਦੋਸ਼ ਹੈਗਾ 44 ਦਾ, ਉਹਨਾਂ ਸਾਰੇ ਫਾਰਮਰ ਨੇ ਲਿਖ ਕੇ ਦਿੱਤਾ ਹੋਇਆ,
ਉਹਨਾਂ ਨੇ 44 ਦੇ 44 ਫਾਰਮਾਂ ਦਾ ਲਿਖ ਕੇ ਦਿੱਤਾ ਹੋਇਆ ਮੈਨੂੰ।
ਇਹ ਵੀ ਇੱਕ ਫੈਕਟ ਹੈ, ਤੱਥ ਆ।
ਹਾਂ, ਮੈਨੂੰ 44 ਦੇ 44 ਫਾਰਮਰਾਂ ਨੇ ਲਿਖ ਕੇ ਦਿੱਤਾ ਹੋਇਆ ਵੀ ਸਾਡੀ ਮਸ਼ੀਨ ਰਿਸ਼ਤੇਦਾਰੀ 'ਚ ਖੜੀ ਹੈ, ਸਾਡੀ ਮਸ਼ੀਨ ਮਿਸਤਰੀ ਕੋਲੇ ਖੜੀ ਹੈ, ਸਾਡੀ ਮਸ਼ੀਨ SMMP ਖੜਾ ਹੈਗਾ।
ਹੂੰ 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 ਹੂੰ
ਵੀ ਉਹਨਾਂ ਨੇ ਆਪਦਾ ਕੋਈ ਨਾ ਕੋਈ ਰੀਜਨ, ਜਾਂ ਜੇ ਕਿਸੇ ਕਿਸਾਨ ਨੇ ਆਪਦੀ ਵੇਚ ਵੀ ਦਿੱਤੀ ਮਸ਼ੀਨ ਉਹ, ਤਾਂ ਉਹਨੇ ਰੀਜਨ ਦੱਸਿਆ ਵੀ ਜੀ ਮੇਰਾ ਬੇਟਾ ਇਕੱਲਾ ਸੀ, ਮੈਂ ਕੰਬਾਈਨ ਲੈਤੀ ਸੀ, ਮੇਰਾ ਬੇਟਾ ਕੈਨੇਡਾ ਜਾਂ ਅਮਰੀਕਾ ਚਲਾ ਗਿਆ, ਤਾਂ ਮੈਂ ਇਸ ਕਰਕੇ ਮਸ਼ੀਨ ਉਹ
ਹੂੰ ਹੂੰ ਤਾਂ ਉਹਦਾ ਰੀਜ਼ਨ ਦੱਸਿਆ। ਹੂੰ ਹੂੰ ਇਹ ਇੱਕ ਵੱਡੀ ਗੱਲ ਹੈਗੀ ਹੈ ਇੱਥੇ ਜੀ। ਜਿਵੇਂ ਇਹਨਾਂ ਅਧਿਕਾਰੀ ਨੂੰ ਜਿਹੜੇ ਖੇਤੀਬਾੜੀ ਵਿਭਾਗ ਦੇ ਵਿੱਚ ਕੰਮ ਕਰਦੇ ਸਨ, ਇਹਨਾਂ ਨੂੰ ਨੋਟਿਸ ਜਾਰੀ ਹੋਇਆ 44 ਮਸ਼ੀਨਾਂ ਦਾ, ਤੇ 44 ਮਸ਼ੀਨਾਂ ਕਿਸਾਨਾਂ ਕੋਲ ਗਈਆਂ ਨੇ, ਠੀਕ ਹੈ ਨਾ?
ਜੀ ਉਹਨਾਂ ਦੇ
ਉਹਦਾ ਤੁਹਾਡਾ ਪ੍ਰੂਫ ਵੀ ਹੈਗਾ ਆ।
ਆਪਣੇ ਕੋਲੇ ਪ੍ਰੂਫ ਹੈ ਉਹਨਾਂ ਦਾ ਵੀ।
ਹਾਂਜੀ,
ਆ ਦੇਖੋ, ਆ ਲਓ ਜੀ, ਦੇਖੋ ਜੀ।
ਇਹ 44 ਮਸ਼ੀਨਾਂ ਫਾਰਮਰ ਤੱਕ ਗਈਆਂ ਨੇ, ਇਹਦੇ ਵਿੱਚ ਕੋਈ ਡਾਊਟ ਨਹੀਂ, ਹਨਾ ਜੀ?
ਹਾਂਜੀ, ਕੋਈ ਡਾਊਟ ਨਹੀਂ ਜੀ, ਸਭ ਗਏ ਨੇ।
ਉਹਨਾਂ ਦੇ ਜਿਹੜਾ ਪੈਸੇ ਨੇ ਉਹਨਾਂ ਦੇ ਹਾਂ, ਉਹਨਾਂ ਦਾ ਜਿਹੜਾ ਅਮਾਉਂਟ ਆ ਉਹਨਾਂ ਦੇ ਖਾਤੇ 'ਚ ਗਏ ਨੇ ਸਾਰੇ ਪੈਸੇ, ਹਨਾ?
ਆਹ ਦੇਖੋ, ਅਮਾਉਂਟ ਪੜੋ ਜੀ ਉਹਨਾਂ ਦੀ। ਹਾਂਜੀ ਹਾਂ, ਖਾਤੇ 'ਚ ਗਏ ਨੇ ਜੀ।
ਖਾਤੇ 'ਚ ਗਏ ਨੇ। ਇੱਥੋਂ ਇੱਕ ਭੁਲੇਖਾ ਪਹਿਲਾਂ ਦੂਰ ਹੋ ਗਿਆ ਵੀ ਪੈਸਾ ਉਰਾਂ ਪਰਾਂ ਨਹੀਂ ਗਿਆ, ਪੈਸਾ ਉਹਨਾਂ ਫਾਰਮਰ ਦੇ ਖਾਤੇ 'ਚ ਗਏ ਨੇ, ਹਨਾ?
ਹਾਂਜੀ, ਪੈਸਾ ਉਰਾ ਪੈ ਗਿਆ ਜੀ, ਫਾਰਮਰ ਦੇ ਖਾਤੇ 'ਚ ਗਿਆ ਜੀ। ਹਾਂਜੀ,
ਫਿਰ ਦੂਜੀ ਗੱਲ, ਉਹਨਾਂ ਨੂੰ ਮਸ਼ੀਨ ਵੀ ਮਿਲ ਗਈ, ਇਹ ਵੀ ਵੈਰੀਫਾਈ ਆ।
ਮਸ਼ੀਨ ਮਿਲ ਗਈ ਜੀ।
ਇਹ ਮਹਿਕਮੇ ਦਾ ਜਿਹੜਾ ਹੈ ਇਹ, ਹਾਂ, ਇਹ ਮਹਿਕਮੇ ਦਾ ਹੀ ਵੈਰੀਫਾਈ ਕੀਤਾ ਹੋਇਆ ਜਿਹੜਾ ਸਾਰੇ ਵਿਉਰਾ ਆ, ਜਿਹਦੇ ਵਿੱਚ ਸਾਫ਼ ਸਪਸ਼ਟ ਹੈ ਵੀ ਜਿਹੜੀ ਇਹ 44 ਮਸ਼ੀਨਾਂ ਨੇ, ਪੈਸੇ ਉਹਨਾਂ ਕਿਸਾਨਾਂ ਦੇ ਖਾਤੇ 'ਚ ਗਏ ਨੇ।
ਹਾਂਜੀ, ਇਹ ਮਹਿਕਮੇ ਵੱਲੋਂ ਮਿਲਿਆ ਜੀ ਆਪਾਂ ਨੂੰ। ਦੇਖੋ, ਬਕਾਇਦਾ ਸਾਈਨ ਹੋਏ ਹੋਏ ਨੇ ਚੀਫ ਸਾਹਿਬ ਦੇ। ਹਾਂ ਹਾਂ, ਮੈਂ ਹਾਂਜੀ ਹਾਂਜੀ ਹਾਂ, ਦੇਖੋ ਜੀ, ਖਾਤੇ 'ਚ ਅਮਾਉਂਟ ਸਾਰੀ ਉਹਨਾਂ ਦੇ ਖਾਤੇ 'ਚ, ਆਧਾਰ ਨੰਬਰ।
ਹਾਂ, ਇਹ ਖਾਤੇ 'ਚ ਅਮਾਉਂਟ ਗਈ ਹੈ, ਮਸ਼ੀਨਰੀ ਵੀ ਉਹਨਾਂ ਕੋਲ ਗਈ ਹੈ।
ਹਾਂਜੀ
ਤੇ ਉਸ ਤੋਂ ਬਾਅਦ ਅਗਰ ਉਹ ਫਾਰਮਰ ਨੇ ਕਿਸੇ ਕਾਰਨਵਸ਼ ਮੌਕੇ ਤੇ ਮਸ਼ੀਨ ਨਹੀਂ ਸੀ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਮਸ਼ੀਨ ਕਿਸਾਨ ਤੱਕ ਨਹੀਂ ਪਹੁੰਚੀ ਜਾਂ ਉਹ 'ਤੇ ਕੋਈ ਘਪਲੇਬਾਜ਼ੀ ਹੋਈ ਆ ਜਾਂ ਪੈਸੇ ਕਿਸਾਨ ਤੱਕ ਨਹੀਂ ਗਏ।
ਹਾਂ, ਮੌਕੇ ਤੇ ਦਿਖਾ ਨਹੀਂ ਸਕੇ। ਹਾਂਜੀ, ਨੋ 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 ਨੋ, ਨਹੀਂ ਗਏ, ਨਹੀਂ ਗਏ ਜੀ।
ਇਹ ਤਾਂ ਸਾਫ਼ ਸਪਸ਼ਟ ਹੋ ਗਿਆ ਵੀ ਹਾਂ, ਇਹ ਇਹੋ ਜਿਹੀ ਗੱਲ ਨਹੀਂ ਹੈ।
ਪਰ ਇਹ ਸਾਫ਼ ਸਪਸ਼ਟ ਹੈ ਜੀ।
ਦੂਜੀ ਜਿਹੜੀ ਗੱਲ ਆ ਰਹੀ ਹੈ ਜਿਹਦੇ ਆਧਾਰ ਤੇ ਜਿਹੜਾ ਗੈਪ ਬਣਿਆ ਹੈ ਨਾ, ਉਹੀ ਹੈ ਵੀ ਜਿਹੜੀ ਮਸ਼ੀਨ ਆ ਮੌਕੇ ਤੇ ਮੌਜੂਦ ਨਹੀਂ ਸੀ।
ਹਾਂਜੀ, ਮੌਕੇ ਤੇ ਮੌਜੂਦ ਨਹੀਂ, ਮੌਕੇ ਤੇ ਕਈ ਵੀ ਮੌਕੇ ਤੇ ਮੌਜੂਦ ਹੋਣ ਨਾ ਹੋਣ ਦੇ ਕਈ ਕਾਰਨ ਤੁਹਾਨੂੰ ਮੈਂ ਦੱਸਤੇ ਵੀ
ਹਾਂ, ਹਾਂਜੀ, ਹਾਂ, ਇਹ ਜਿਵੇਂ ਤੋਂ ਫਤਿਹਗੜ੍ਹ ਸਾਹਿਬ ਦਾ ਸਾਰਾ ਇਹ ਡਾਟਾ ਹੈਗਾ ਹੈ ਨਾ ਜੀ, ਲਗਭਗ ਫਤਿਹਗੜ੍ਹ ਸਾਹਿਬ ਦੇ ਵਿੱਚ 150 ਦੇ ਕਰੀਬ ਫਾਰਮਰ ਹੈਗੇ ਨੇ।
ਜੀ ਮਿਸ ਦੋਸ਼ ਲੱਗੇ ਨੇ ਵੀ ਮਿਸ ਨੇ
ਹਾਂ, ਜਿਹੜੇ ਮਸ਼ੀਨਾਂ ਦੇ ਦੋਸ਼ ਲੱਗੇ ਨੇ 150 ਦੇ ਕਰੀਬ ਮਸ਼ੀਨਾਂ ਨੇ, ਤੇ ਉਹਨਾਂ ਸਾਰੇ ਫਾਰਮਰ ਦਾ ਇੱਥੇ ਵਿਉਰਾ ਆ, ਮਸ਼ੀਨਾਂ ਉਹਨਾਂ ਤੱਕ ਗਈਆਂ ਨੇ, ਪੈਸੇ ਵੀ ਗਏ ਨੇ, ਤੇ ਉਹਨਾਂ ਦੇ ਵਿੱਚੋਂ ਜਿਹੜਾ ਹੈ ਮਸ਼ੀਨ ਕਈਆਂ ਕੋਲ ਹੈ, ਕੋਲ ਨਹੀਂ ਹੈ, ਨਹੀਂ ਹੈਗੀ।
ਕਈਆਂ ਕੋਲੇ। ਹਾਂ, ਜੇ ਉਹਨਾਂ ਨੇ ਵੇਚੀ ਵੀ ਹੈ, ਉਹਨਾਂ ਨੇ ਆਪਦਾ ਰੀਜਨ ਦੱਸ ਕੇ ਵੇਚੀ ਹੈ ਵੀ ਮੈਂ ਕਰਕੇ ਵੀ ਮੈਨੂੰ ਮਸ਼ੀਨ ਮੇਰੀ ਖਰਾਬ ਰਹਿੰਦੀ ਸੀ ਜਾਂ ਇਸ ਤਰੀਕੇ ਦੇ ਕੁਝ ਵੀ ਕਾਰਨ ਹੈਗਾ ਦੱਸਿਆ ਹੈਗਾ।
ਹਾਂ ਹਾਂ, ਤਾਂ ਇਹ ਗੱਲ ਤਾਂ ਇੱਕ ਮਤਲਬ ਇਹਨਾਂ ਆਧਾਰ ਤੇ, ਡਾਕੂਮੈਂਟ ਦੇ ਆਧਾਰ ਤੇ ਕਲੀਅਰ ਹੋ ਜਾਂਦੀ ਵੀ ਇਹ ਘਪਲਾ ਨਹੀਂ ਦਿਖ ਰਿਹਾ ਜੇ ਆਪਾਂ ਫਤਿਹਗੜ੍ਹ ਸਾਹਿਬ ਦੀ ਆਪਾਂ ਗੱਲ ਕਰੀਏ। ਦੂਜੀ ਇਹ ਗੱਲ ਇੱਥੇ ਇਹ ਵੀ ਆਉਂਦੀ ਹੈ, ਜਿਵੇਂ ਇਹ ਵੀ ਦੇਖਿਆ ਜਾ ਰਿਹਾ ਹੈ ਵੀ ਕਈ ਜਿਹੜੇ ਨੋਟਿਸ ਜਾਰੀ ਹੋਏ ਨੇ, ਜਿਹੜੇ ਨਵੇਂ ਜੁਆਇਨਿੰਗ ਨੇ ਉਹਨਾਂ ਨੂੰ ਵੀ ਨੋਟਿਸ ਜਾਰੀ ਹੋ ਗਏ, ਹੈਨਾ?
ਹਾਂਜੀ ਹਾਂ, ਇਹ ਅੱਛਾ, ਹੁਣ ਆਪਾਂ ਜੇ ਉਸ ਟੌਪਿਕ ਤੇ ਆ ਜਾਓ।
ਇਹ ਵੀ ਥੋੜਾ ਜਿਹਾ ਗੈਪ ਦਿਖ ਰਿਹਾ ਇਹਦੇ ਬਾਰੇ।
ਅੱਛਾ, ਉਸ ਟੌਪਿਕ ਤੇ ਆ ਜਾਈਏ। ਜੇਕਰ ਆਪਾਂ ਇਸ ਟੌਪਿਕ ਤੇ ਆ ਜਾਈਏ ਜੀ ਵੀ ਨੂੰ ਸਰਕਾਰ ਵੱਲੋਂ ਦੇਖੋ ਨੋਟਿਸ ਜਾਰੀ ਹੋਇਆ ਨਾ, ਉਹਦੇ ਸਾਨੂੰ ਇੱਕ ਲਿਖਿਆ ਇਹਦੇ 'ਚ, ਇਸ ਤਰ੍ਹਾਂ ਮਸ਼ੀਨਾਂ ਦੇ ਗੁੰਮ ਹੋਣ ਕਰਕੇ ਉਕਤ ਅਧਿਕਾਰੀਆਂ ਵੱਲੋਂ ਮਸ਼ੀਨਾਂ ਦੀ ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਨਾ ਕਰਕੇ ਡਿਊਟੀ ਸਹੀ ਢੰਗ ਨਾਲ ਨਹੀਂ ਨਿਭਾਈ ਗਈ।
ਹੂੰ
ਮਤਲਬ ਕਿ ਇਹ ਨੰਬਰ ਇੱਕ ਤਾਂ ਇਹ ਗੱਲ ਹੈਗੀ ਹੈ ਜੀ ਵੀ ਸਾਡੇ ਨੂੰ ਕੋਈ ਗਾਈਡਲਾਈਨ ਨਹੀਂ ਸੀ ਵੀ ਤੁਸੀਂ ਸਮੇਂ-ਸਮੇਂ ਤੇ
ਹੂੰ ਹੂੰ
ਮਹੀਨੇ 20 ਦਿਨਾਂ ਬਾਅਦ ਜਾਂ 10 ਦਿਨਾਂ ਬਾਅਦ ਜਾਂ 2 ਮਹੀਨੇ ਬਾਅਦ ਮਸ਼ੀਨ ਦੀ ਚੈਕਿੰਗ ਕਰਦੇ ਰਹਿਣਾ। ਨੰਬਰ ਸਾਡੇ ਕੋਲ ਕੋਈ ਗਾਈਡਲਾਈਨ ਨਹੀਂ। ਨੰਬਰ 2 ਤੇ ਜੇਕਰ ਹੁਣ ਮੇਰੇ ਤੇ ਜਿਹੜਾ ਦੋਸ਼ ਲੱਗਿਆ 44 ਮਸ਼ੀਨਾਂ ਦਾ, ਉਹ ਮਸ਼ੀਨਰੀ ਹੈਗੀ 2018-19 ਤੋਂ, 18-19 ਤੋਂ 21-22 ਤੱਕ ਦੀ, ਜਦੋਂ ਕਿ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ
ਹੂੰ ਹੂੰ
9/11/2021 ਨੂੰ ਜੁਆਇਨ ਕਰਿਆ ਹੈ, ਤੇ ਜਿਹੜੀ ਮਸ਼ੀਨਰੀ 18-19 ਵਾਲੀ ਮਸ਼ੀਨਰੀ ਹੈ, ਉਹਦੀ ਜਿਹੜੀ ਵੈਰੀਫਿਕੇਸ਼ਨ ਜਾਂ ਰੱਖ ਰਖਾਅ ਜਾਂ ਉਹਦੀ ਨਿਗਰਾਨੀ ਵਾਸਤੇ ਮੈਂ ਕਿਸ ਤਰ੍ਹਾਂ ਜ਼ਿੰਮੇਵਾਰ ਹੋ ਸਕਦਾ?
ਹੂੰ ਉਹ ਤਾਂ ਜਿਹੜਾ ਅਗਲਾ ਤੁਹਾਡੀ ਥਾਂ ਤੇ ਅਫਸਰ ਹੋਊਗਾ ਉਹੀ ਦੇਖ ਸਕਦਾ।
ਹਾਂ, ਇਹ ਤਾਂ ਜਾਂ ਉੱਥੋਂ ਵਾਲਾ ਉਹ ਜਾਂ ਨਾ ਹੀ ਕੋਈ ਪਿਛਲਾ ਅਫਸਰ ਸਾਨੂੰ ਇਹ ਬਕਾਇਦਾ ਆਪਦੀ ਉਹ ਦੇ ਕੇ ਜਾਂਦਾ ਸੀ, ਲਿਖ ਕੇ ਦੇ ਕੇ, ਜਾਂ ਕੋਈ ਸੰਭਾ ਕੇ ਜਾਵੇ ਵੀ ਆਹ ਲਓ ਜੀ ਇੰਨੀ ਮਸ਼ੀਨਰੀ ਅੱਜ ਤੱਕ ਮੇਰੇ ਹੁੰਦੇ ਹੈਗੀ ਹੈ, ਕੱਲ੍ਹ ਤੋਂ ਹੁਣ ਤੁਸੀਂ ਆ ਗਏ ਤਾਂ ਤੁਸੀਂ ਜ਼ਿੰਮੇਵਾਰ ਹੋ। ਇਹ ਵੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਇੱਕ ਸਰਕਾਰ ਨੇ ਪਤਾ ਨਹੀਂ ਕਿਉਂ
ਹੂੰ
ਕਿਸੇ ਨੂੰ ਬਚਾਉਣ ਵਾਸਤੇ ਜਾਂ ਕੋਈ ਆਪਦੀ ਵਾਹ ਵਾਹ ਖੱਟਣ ਵਾਸਤੇ, ਜਾਂ ਇਹ ਵੀ ਹੋ ਸਕਦਾ 2024 ਦੀ ਇਲੈਕਸ਼ਨ ਮੂਹਰੇ ਆ ਗਈ, ਸਰਕਾਰ ਨੇ ਇੱਕ ਬੋਰਡ ਹੀ ਲਾਉਣੇ ਹੋਣ ਵੀ ਅਸੀਂ ਤਾਂ ਜੀ 900 ਖੇਤੀਬਾੜੀ ਮਹਿਕਮੇ ਦਾ 900 ਅਧਿਕਾਰੀ ਟੰਗਤਾ।
ਹੂੰ ਹੂੰ ਹੂੰ
ਇਹ ਵੀ ਹੋ ਸਕਦਾ ਵੀ ਸਾਨੂੰ ਬਲੀ ਦੇ ਕੇ ਸਰਕਾਰ ਆਪਦੀ ਕੋਈ ਵਾਹ ਵਾਹ ਖੱਟਣਾ ਚਾਹੁੰਦੀ ਹੈ। ਇਹਦੇ 'ਚ ਤਾਂ ਇੱਕ ਮਤਲਬ ਵੀ ਨਹੀਂ ਹੈ ਨਹੀਂ ਵੀ ਸਾਨੂੰ ਕੋਈ ਇਸ ਤਰੀਕੇ ਦੀ ਹਦਾਇਤ ਹੋਵੇ ਵੀ ਤੁਸੀਂ
ਹਾਂ, ਇਹ ਇੱਕ ਗੱਲ ਹੋਰ ਵੀ ਹੈ, ਇਹ ਜਿਹੜਾ ਇਹ ਮੈਂ ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਇਹ ਨੋਟਿਸ ਜਾਰੀ ਹੋਇਆ, ਇਹ ਤੇ ਕਿਤੇ ਵੀ ਮੈਂਸ਼ਨ ਨਹੀਂ ਹੈਗਾ ਵੀ ਕੋਈ ਘਪਲੇਬਾਜ਼ੀ ਜਾਂ ਪੈਸੇ ਉਹਨਾਂ ਤੱਕ ਨਹੀਂ ਪਹੁੰਚੇ।
ਨਹੀਂ ਪਹੁੰਚੇ।
ਹਾਂ, ਇਹਦੇ ਦੋਸ਼ ਲੱਗੇ ਹੁਣ।
ਹਾਂਜੀ,
ਸਿਰਫ ਇੱਥੇ ਇਹਦੇ ਵਿੱਚ ਇਹੀ ਮੈਂਸ਼ਨ ਹੈ ਵੀ ਤੁਸੀਂ ਵੈਰੀਫਾਈ ਨਹੀਂ ਕੀਤਾ, ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਨਹੀਂ ਕੀਤਾ।
ਇਹੀ ਮੈਂਸ਼ਨ, ਤੁਸੀਂ ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਨਹੀਂ ਕੀਤੀ, ਜਦ
ਯਾਨੀ ਕਿਸਾਨ ਕੋਲ ਮਸ਼ੀਨ ਗਈ ਹੈ, ਮੈਂ ਫਿਰ ਉਹੀ ਗੱਲ ਕਹਾਂਗਾ, ਕਿਸਾਨ ਕੋਲ ਮਸ਼ੀਨ ਗਈ ਹੈ, ਕਿਸਾਨ ਦੇ ਖਾਤੇ 'ਚ ਪੈਸੇ ਗਏ ਨੇ, ਠੀਕ ਹੈ ਨਾ, ਉਹਦੀ ਬਕਾਇਦਾ ਲਿਸਟ ਹੈਗੀ ਹੈ ਗਵਰਨਮੈਂਟ ਡਿਪਾਰਟਮੈਂਟ ਦੀ।
ਹਾਂ ਪੈਸੇ ਗਏ ਨੇ, ਉਹਦੀ ਜਿਹਦੀ ਬਕਾਇਦਾ ਲਿਸਟ ਪਈ ਆਪਣੇ ਕੋਲੇ ਜੀ, ਡਿਪਾਰਟਮੈਂਟ ਵੱਲੋਂ ਦਿੱਤੀ ਹੈ,
ਪਰ ਇੱਥੇ ਜਿਹੜੀ ਗੱਲ ਆ ਰਹੀ ਹੈ ਵੀ ਉਹ ਕਿਸਾਨ ਕੋਲੋਂ ਮੌਕੇ ਤੇ ਮੌਜੂਦ ਨਹੀਂ ਸੀ, ਤੇ ਦੂਜਾ ਇਹਨਾਂ ਨੇ ਜਿਹੜਾ ਨੋਟਿਸ ਦੇ ਵਿੱਚ ਗੱਲ ਕਹੀ ਹੈ ਵੀ ਤੁਸੀਂ ਵੈਰੀਫਾਈ ਨਹੀਂ ਕੀਤਾ, ਸਮੇਂ-ਸਮੇਂ ਤੇ ਵੈਰੀਫਾਈ ਨਹੀਂ ਕੀਤਾ।
ਸਮੇਂ-ਸਮੇਂ ਤੇ ਵੈਰੀਫਿਕੇਸ਼ਨ। ਸਾਨੂੰ ਇਹ ਕੋਈ ਗਾਈਡਲਾਈਨ ਨਹੀਂ ਵੀ ਅਸੀਂ ਇਹਦੀ ਮੁੜ ਕੇ ਵੈਰੀਫਿਕੇਸ਼ਨ ਕਰਦੇ ਰਹਿਣਾ
ਅੱਛਾ, ਇਹਦੀ ਗਾਈਡਲਾਈਨ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਨਹੀਂ।
ਨਹੀਂ, ਕੋਈ ਨਹੀਂ। ਸਾਨੂੰ ਸਿਰਫ ਜਦੋਂ ਮਸ਼ੀਨ ਕਿਸਾਨ ਲੈਂਦਾ ਉਦੋਂ ਸਾਡੇ ਕੋਲੇ ਗਾਈਡਲਾਈਨ ਹੁੰਦੇ, ਅਸੀਂ ਉਦੋਂ ਜਾਂਦੇ ਹਾਂ, ਮਸ਼ੀਨ ਦੇਖਦੇ ਹਾਂ।
ਹੂੰ ਹੂੰ
ਜੇ ਕਿਸਾਨ ਨੇ, ਜਦੋਂ ਕਿਸਾਨ ਨੇ ਮਸ਼ੀਨ ਖਰੀਦ ਲਈ, ਅਸੀਂ ਮਹਿਕਮੇ ਨੂੰ ਲਿਖ ਦਿੰਦੇ ਹਾਂ ਵੀ ਇਸ ਕਿਸਾਨ ਨੇ ਮਸ਼ੀਨ ਖਰੀਦ ਲਈ, ਠੀਕ ਹੈ ਜੀ।
ਹੂੰ
ਤਾਂ ਫਿਰ ਮਹਿਕਮਾ ਉਹਦੇ ਖਾਤੇ 'ਚ ਪੈਸੇ ਪਾਉਂਦਾ ਕਿਸਾਨ ਦੇ, ਸਾਡੇ ਨਾਲ ਕੋਈ ਮਤਲਬ ਨਹੀਂ।
ਹੂੰ
ਅਸੀਂ ਤਾਂ ਜਾਵਾਂਗੇ, ਜੇ ਮਸ਼ੀਨ ਉਹਨੇ ਖਰੀਦ ਲਈ, ਉਹਨੇ ਕਹਿਤਾ ਜੀ ਮੈਂ ਦੇਖੋ ਮਸ਼ੀਨ ਖਰੀਦ ਲਈ, ਉਹ ਮਸ਼ੀਨ ਵੀ ਬੜੇ ਤਰੀਕੇ ਨਾਲ ਖਰੀਦੀ ਜਾਂਦੀ ਹੈ ਜੀ।
ਹੂੰ
ਉਹਦੇ ਵਿੱਚ ਉਕਰਿਆ ਹੋਇਆ ਹੁੰਦਾ ਵੀ ਇਹ ਮਸ਼ੀਨ ਦਾ ਨਾਂ, ਈਅਰ, ਠੀਕ।
ਨਹੀਂ, ਮੈਨੂੰ ਤੁਸੀਂ ਥੋੜਾ ਸਿੰਪਲ ਤਰੀਕੇ ਨਾਲ, ਮਤਲਬ ਸ਼ਾਰਟ ਦੇ ਵਿੱਚ ਇਹ ਸਮਝਾਓਗੇ ਵੀ ਇਹ ਕਿਵੇਂ ਮਸ਼ੀਨ ਕਿਸਾਨ ਤੱਕ ਪਹੁੰਚਦੀ ਆ, ਕਿਵੇਂ ਸਬਸਿਡੀ ਵਾਲੀ ਮਸ਼ੀਨ ਕਿਸਾਨ ਤੱਕ ਪਹੁੰਚਦੀ ਹੈ, ਕਿਵੇਂ ਅਪਲਾਈ ਹੁੰਦਾ, ਤੁਹਾਡਾ ਕੀ ਰੋਲ ਰਹਿੰਦਾ ਇਹਦੇ 'ਚ?
ਹਾਂਜੀ ਹਾਂਜੀ, ਇਹ ਆਨਲਾਈਨ ਅਪਲਾਈ ਕਰਦੇ ਨੇ ਜੀ ਫਾਰਮਰ, ਠੀਕ ਹੈ ਨਾ ਜੀ।
ਅੱਛਾ।
ਜਦੋਂ ਸਰਕਾਰ ਦੀ ਸਕੀਮ ਆ ਜਾਂਦੀ ਹੈ ਵੀ ਐਂ ਕਰਕੇ ਅਸੀਂ ਆਹ ਮਸ਼ੀਨਰੀ ਫਸਲਾਂ ਦੀ ਰਹਿੰਦ ਖੂੰਹਦ ਨੂੰ ਦੀ ਸਾਂਭ ਸੰਭਾਲ ਵਾਸਤੇ ਅਸੀਂ ਆਹ ਮਸ਼ੀਨਰੀ ਦੇਣੇ ਆ, ਤਾਂ ਬਕਾਇਦਾ ਉਦੋਂ ਇੱਕ ਐਡ ਆਉਂਦੀ ਹੈ, ਤਾਂ ਕਿਸਾਨ ਉਹ 'ਚ ਮਸ਼ੀਨ ਲੈਣ ਵਾਸਤੇ ਐਪਲੀਕੇਸ਼ਨਾਂ ਦਿੰਦੇ ਨੇ ਜੀ।
ਹੂੰ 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 ਬਿਲਕੁਲ।
ਉਹ ਐਪਲੀਕੇਸ਼ਨ ਡਿਸਟ੍ਰਿਕਟ ਲੈਵਲ ਤੇ ਇੱਕ ਉਹਦੇ 'ਚ ਜ਼ਿਲ੍ਹੇ ਦਾ ਡੀਸੀ, ਦੂਸਰਾ ਮੁੱਖ ਖੇਤੀਬਾੜੀ ਅਫਸਰ, ਇੱਕ ਕਮੇਟੀ ਬਣਾ ਕੇ ਉਹ 'ਚ ਬਕਾਇਦਾ ਡਰਾ ਕੱਢੇ ਜਾਂਦੇ ਨੇ ਜੀ।
ਹੂੰ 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 ਹੂੰ
ਕਿਉਂ? ਮਤਲਬ ਕਿ ਮਸ਼ੀਨਰੀ ਵਾਸਤੇ ਬਜਟ ਘੱਟ ਹੁੰਦਾ ਤੇ ਐਪਲੀਕੇਸ਼ਨਾਂ ਜ਼ਿਆਦਾ ਹੁੰਦੀਆਂ ਨੇ, ਠੀਕ ਹੈ ਨਾ।
ਹੂੰ ਬਿਲਕੁਲ।
ਬੜੇ ਪਾਰਦਰਸ਼ੀ ਤਰੀਕੇ ਨਾਲ ਮਸ਼ੀਨਾਂ ਕਿਸਾਨਾਂ ਨੂੰ ਮਤਲਬ ਕਿ ਲਾਟਰੀ ਸਿਸਟਮ ਰਾਹੀਂ ਕੱਢਿਆ ਜਾਂਦੇ।
ਹੂੰ
ਜਦੋਂ ਲਾਟਰੀ ਸਿਸਟਮ ਰਾਹੀਂ ਲਿਸਟ ਆ ਜਾਂਦੀ ਹੈ, ਬਕਾਇਦਾ ਅਸੀਂ ਉਹਨਾਂ ਫਾਰਮਰਾਂ ਨੂੰ ਜਿਨ੍ਹਾਂ ਦਾ ਡਰਾ ਨਿਕਲ ਆਇਆ, ਉਹਨਾਂ ਨੂੰ ਅਸੀਂ ਫੋਨ ਕਰਦੇ ਹਾਂ ਵੀ ਤੁਹਾਡਾ ਭਾਈ ਮਸ਼ੀਨਰੀ ਡਰਾ ਨਿਕਲ ਆਇਆ ਤੇ ਤੁਸੀਂ ਹੁਣ ਮਸ਼ੀਨਰੀ ਆਪਦੀ ਖਰੀਦ ਸਕਦੇ ਹੋ।
ਹੂੰ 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 ਬਿਲਕੁਲ।
ਅਸੀਂ ਮਹਿਕਮਾ ਉਹਨਾਂ ਨੂੰ, ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹੇ ਦਾ, ਉਹਨਾਂ ਨੂੰ ਸੈਂਕਸ਼ਨ ਲੈਟਰ ਦਿੰਦਾ ਵੀ ਤੁਸੀਂ ਆਹ ਲਓ ਸੈਂਕਸ਼ਨ ਲੈਟਰ ਲੈ ਜਾਓ ਤੇ ਮਸ਼ੀਨਰੀ ਖਰੀਦ ਲਓ।
ਹੂੰ ਹੂੰ ਹੂੰ
ਜਦੋਂ ਕਿਸਾਨ ਮਸ਼ੀਨਰੀ ਖਰੀਦ ਲੈਂਦਾ ਤਾਂ ਕਿਸਾਨ ਸਾਨੂੰ ਫੋਨ ਕਰਦਾ, ਮੈਂ ਜੀ ਮਸ਼ੀਨ ਖਰੀਦ ਲਈ।
ਹੂੰ ਹੂੰ ਬਿਲਕੁਲ।
ਸਾਨੂੰ ਉਹਦਾ ਬਿੱਲ ਦਿਖਾਉਂਦਾ, ਆਧਾਰ ਕਾਰਡ ਦੇਖਦੇ ਹਾਂ ਅਸੀਂ ਉਹਦਾ, ਅਸੀਂ ਉਹਦੇ ਜਾ ਕੇ ਮੌਕੇ ਤੇ ਵੈਰੀਫਿਕੇਸ਼ਨ ਕਰਦੇ ਹਾਂ ਜੀ ਮਸ਼ੀਨ ਦੀ ਵੀ ਮਸ਼ੀਨ ਕਿਸਾਨ ਨੇ ਵਾਕਈ ਖਰੀਦ ਲਈ।
ਹੂੰ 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 ਹੂੰ
ਅਸੀਂ ਇਹ ਆਪਦਾ ਇਹ ਸਿਸਟਮ ਵੀ ਸਾਰਾ ਪੋਰਟਲ ਤੇ ਹੁੰਦਾ, ਪੋਰਟਲ ਤੇ ਅਸੀਂ ਅਪਡੇਟ ਕਰ ਦਿੰਦੇ ਹਾਂ, ਬਕਾਇਦਾ ਫੋਟੋ ਅਪਡੇਟ ਹੁੰਦੀ ਹੈ ਸਾਡੀ ਉਸ 'ਤੇ, ਠੀਕ ਹੈ ਜੀ।
ਹੂੰ ਅਪਡੇਟ ਕਰਦੇ ਰਹਿੰਦੇ ਹੋ। ਹੂੰ ਹੂੰ ਹੂੰ
ਬਕਾਇਦਾ ਅਸੀਂ ਕਹਿ ਦਿੰਦੇ ਹਾਂ ਮਸ਼ੀਨ
ਫਾਰਮਰ ਨੇ ਖਰੀਦ ਲਈ, ਫੋਟੋ ਖਿੱਚਦੇ ਹੋ ਤੁਸੀਂ?
ਫਾਰਮਰ ਨੇ ਖਰੀਦ। ਹਾਂਜੀ ਹਾਂਜੀ, ਜਦੋਂ ਇਹ ਸਾਰੀ ਹੋ ਜਾਂਦੀ ਹੈ,
ਹਾਂ, ਜਿਹੜੀ ਉਹ ਮਸ਼ੀਨ ਖਰੀਦੀ ਜਾਂਦੀ ਹੈ, ਜਿਹੜੀ ਲਿਸਟਡ ਹੁੰਦੀ ਆ, ਉਹਨਾਂ ਵਿੱਚੋਂ ਹੀ ਹੁੰਦੀ ਆ।
ਹਾਂਜੀ ਹਾਂ, ਉਹਨਾਂ ਵਿੱਚੋਂ ਹੀ ਹੁੰਦੀ ਹੈ ਜੀ ਬਕਾਇਦਾ।
ਜਿਹੜੀ ਮਹਿਕਮੇ ਵੱਲੋਂ ਲਿਸਟਡ ਮਸ਼ੀਨਾਂ ਹੁੰਦੀਆਂ ਨੇ, ਕੰਪਨੀਆਂ ਹੁੰਦੀਆਂ ਨੇ ਲਿਸਟਡ, ਉਹਨਾਂ 'ਚ ਹੀ ਕਿਸਾਨ ਖਰੀਦ ਸਕਦਾ।
ਹਾਂਜੀ ਹਾਂਜੀ ਹਾਂਜੀ, ਹਾਂ, ਉਹਨਾਂ 'ਚੋਂ ਖਰੀਦਦਾ ਕਿਸਾਨ।
ਪਹਿਲਾਂ ਉਹ ਪੂਰੀ ਰਕਮ ਦਿੰਦਾ।
ਉਹ ਪਹਿਲਾਂ ਪੂਰੀ ਰਕਮ ਦੇ ਕੇ ਆਉਂਦਾ ਜੀ।
ਮਸ਼ੀਨ ਦੀ ਪੂਰੀ ਰਕਮ ਦਿੰਦਾ।
ਉਹ ਕਿਸਾਨ ਜਿਹੜੀ ਮਸ਼ੀਨ ਦੀ ਪੂਰੀ ਰਕਮ ਦੇ ਦਿੰਦਾ, ਉਸ ਤੋਂ ਬਾਅਦ ਜਿਹੜੀ ਸਬਸਿਡੀ ਹੈ ਉਹਦੇ ਕਿਸਾਨ ਦੇ ਅਕਾਊਂਟ 'ਚ ਆਉਂਦੀ ਹੈ ਜੀ।
ਹੂੰ ਹੂੰ ਜਦੋਂ ਮਸ਼ੀਨ ਖਰੀਦ ਲੈਂਦਾ ਹੈ, ਤੁਸੀਂ ਜਾਣਦੇ ਹੋ ਵੀ ਹਾਂ ਖਰੀਦ ਲਈ, ਉਹਨੂੰ ਵੈਰੀਫਾਈ ਕਰਦੇ ਹੋ, ਫਿਰ ਪੋਰਟਲ ਦੇ ਉੱਤੇ ਅਪਡੇਟ ਕਰਦੇ ਹੋ, ਉਸ ਤੋਂ ਬਾਅਦ
ਇਹ 'ਚ ਖੇਤੀਬਾੜੀ, ਹਾਂਜੀ ਹਾਂਜੀ, ਉਸ ਤੋਂ ਬਾਅਦ ਉਹਦੇ ਖਾਤੇ 'ਚ ਰਾਸ਼ੀ ਆਉਂਦੀ ਹੈ ਜੀ। ਆਹ ਦੇਖੋ,
ਰਾਸ਼ੀ, ਇਹ ਜਿਹੜੇ ਰਾਸ਼ੀ ਆਉਂਦੀ ਹੈ, ਇਹ ਕਿੱਥੋਂ ਜਾਰੀ ਹੁੰਦੀ ਹੈ?
ਇਹ ਡਾਇਰੈਕਟਰ ਦਫ਼ਤਰ ਵੱਲੋਂ ਜਾਰੀ ਹੁੰਦੀ ਹੈ ਜੀ।
ਡਾਇਰੈਕਟਰ ਦਾ। ਹੂੰ
ਮਹਿਕਮੇ ਦਾ ਜਿਹੜਾ ਕੋਈ ਇੰਜੀਨੀਅਰ ਵਿੰਗ ਦਾ ਹੁੰਦਾ ਨਾ, ਜਿਹੜਾ ਵੀ ਸਾਰਾ ਇਹਨਾਂ ਨੇ ਪੈਸਾ ਸੰਦਾਂ ਪ੍ਰਤੀ ਆਉਂਦਾ ਹੈਗਾ, ਉਸ ਖਾਤੇ 'ਚੋਂ ਚਲੀ ਜਾਂਦੀ ਹੈ ਜੀ।
ਹੂੰ ਹੂੰ ਜੀ।
ਇਹ ਦੇਖੋ ਜੀ, ਬਕਾਇਦਾ ਸਾਰੇ ਇਕੱਲੇ ਜਿਹੜੇ ਮੇਰੇ ਤੇ ਦੋਸ਼ ਹੈ ਵੀ ਅੱਜ ਤੁਹਾਡੀਆਂ ਮਸ਼ੀਨਾਂ ਇੱਥੇ SMS ਦਾ 53,200 ਪੈ ਗਿਆ, ਟੋਟਲ ਪੇਮੈਂਟ ਪੈ ਗਈ ਕਿਸਾਨ ਦੇ ਖਾਤੇ 'ਚ ਜੀ।
ਹੂੰ ਹੂੰ ਹੂੰ
ਅੱਛਾ ਦੇਖੋ, ਇੱਕ ਤਾਂ ਇਹ ਗੱਲ ਹੋ ਗਈ ਵੀ 44 ਦੇ 44 ਕਿਸਾਨਾਂ ਦਾ ਤੁਸੀਂ ਮੇਰੇ ਕੋਲ ਮੈਂ ਲਿਖ ਕੇ ਬੈਠਾ ਹਾਂ ਜੀ।
ਹੂੰ ਹੂੰ
ਇਹ ਕੋਈ ਮੈਂ ਅੱਜ ਨਹੀਂ ਲੈਤਾ, ਮੈਂ ਉਦੋਂ ਹੀ ਲੈਤਾ।
ਹੂੰ
ਕਿਉਂ? ਬਕਾਇਦਾ ਮੈਂ ਡੇਟ ਪਾਈ ਹੈ 14/7/22 ਨੂੰ।
ਹੂੰ
ਉਧਰ ਮੇਰੇ ਦਫ਼ਤਰ 'ਚ ਮੇਰੇ ਮੂਵਮੈਂਟ ਰਜਿਸਟਰ ਦੇ ਵਿੱਚ 14/7/22 ਨੂੰ ਮੇਰਾ ਲਿਖਿਆ ਹੋਇਆ ਵੀ ਮੈਂ ਉਹਨਾਂ ਪਿੰਡਾਂ 'ਚ ਗਿਆ।
ਹੂੰ ਹੂੰ
ਇੱਕ ਵੀ ਤੁਹਾਨੂੰ ਬਿਨਾਂ ਡੇਟ ਤੋਂ 14/7/22 ਨੂੰ।
ਆ ਜਦੋਂ ਤੁਸੀਂ ਉਦੋਂ ਹੈਗੇ ਸੀ, ਵੈਰੀਫਾਈ ਕਰਦੇ ਰਹੇ, ਉਹ ਕੇਸ ਵੀ ਨੇ।
ਹਾਂ, ਮੈਂ ਨਾਲ, ਅੱਛਾ ਦੇਖੋ, ਮੇਰੇ ਹਰੇਕ 'ਚ ਮੈਂ ਡੇਟ ਪਾਈ ਹੈ, 14/7/22 ਨੂੰ ਗਿਆ ਜੀ ਮੈਂ।
ਹੂੰ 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 ਰਜਿਸਟਰ ਤੇ ਵੀ ਲਿਖਿਆ ਹੋਇਆ ਤੁਹਾਡਾ ਸਰਕਾਰੀ।
ਇਹ ਮੈਂ ਹੁਣ ਅੱਜ ਤਾਂ ਡੇਟ ਪਾਈ ਨਹੀਂ ਇਹ, ਠੀਕ ਹੈ ਨਾ? ਹਾਂ, ਕੋ ਮੈਂ ਅਸੀਂ ਜਿਹੜਾ ਅਸੀਂ ਦੌਰਾ ਰਜਿਸਟਰ ਪਾ ਕੇ ਜਾਂਦੇ ਦੌਰੇ ਤੇ, ਉਹਤੇ ਲਿਖਿਆ।
ਹੂੰ
ਦੇਖੋ ਜੀ, ਇਹ ਮੈਂ ਕੋਈ ਵੀ ਤੁਸੀਂ ਮੈਨੂੰ ਆ ਦੇਖੋ 12/7/22, ਤੁਸੀਂ ਕੋਈ ਵੀ ਦੇਖ ਲਿਓ 12/7/22, ਤੁਸੀਂ ਕੋਈ ਵੀ ਮਤਲਬ ਕਿ ਇਹ ਦੇਖੋਗੇ 20/7/22 ਜੀ ਤੇ 2/8/22 ਜੀ।
ਹੂੰ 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 ਬਿਲਕੁਲ ਬਿਲਕੁਲ। ਹੂੰ ਇਹਦੇ ਵਿੱਚ ਫਿਰ ਹਾਂਜੀ।
ਅੱਛਾ, ਇਹ ਹੈ। ਫਿਰ ਨੰਬਰ 2 ਤੇ ਮੇਰੇ ਕੋਲ ਇਹ ਲਿਸਟ ਹੈਗੀ ਵੀ ਜਿਹਦੇ 'ਚ ਕੱਲੇ ਕੱਲੇ ਕਿਸਾਨ ਦੇ ਖਾਤੇ 'ਚ ਪੈਸੇ ਪਏ ਨੇ, ਠੀਕ ਹੈ ਜੀ।
ਹੂੰ
ਤੀਜਾ ਨੋਟਿਸ ਹੋਰ ਹੀ ਕੁਝ ਕਹਿੰਦਾ ਵੀ ਤੁਸੀਂ ਜੀ ਸਮੇਂ-ਸਮੇਂ ਤੇ ਵੈਰੀਫਿਕੇਸ਼ਨ ਨਹੀਂ ਕਰੀ।
ਹੂੰ ਵੈਰੀਫਿਕੇਸ਼ਨ ਦੇ ਵਿੱਚ।
ਅੱਛਾ, ਜਿੰਨੇ ਮੈਂ ਆਹ ਦੇਖੋ, ਮੈਂ ਤਾਂ ਇੰਨੀ ਕਰੀ ਹੈ, ਹੁਣ ਤੁਸੀਂ ਗਿਣ ਲਓ ਜਿਹੜੇ ਉਹ ਨੇ ਉਹ ਮਿਸਿੰਗ ਵਾਲੇ ਨੇ, ਇਹ ਇੰਨੇ, ਇਹਨੂੰ ਅਸੀਂ ਕਿੰਨੇ ਕਹਿ ਸਕਦੇ ਤੁਸੀਂ, ਇਹ ਜਿਹੜੀ ਮੈਨੂੰ ਮਿਲੀ ਹੈ।
ਹੂੰ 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 ਇਹੀ ਰਹਿੰਦਾ ਹੋਊਗਾ।
ਹਾਂਜੀ,
ਮਤਲਬ ਸਾਰੇ ਪੰਜਾਬ ਦੀ ਕੰਡੀਸ਼ਨ ਜਿਹੜੀ ਖੇਤੀਬਾੜੀ ਵਿਭਾਗ ਜਿਹਨਾਂ ਨੋਟਿਸ ਆ ਰਿਹਾ, ਉਹਨਾਂ ਦੀ ਸੇਮ ਕੰਡੀਸ਼ਨ ਹੈ।
ਸੇਮ ਕੰਡੀਸ਼ਨ ਹੈ ਜੀ, ਸੇਮ ਕੰਡੀਸ਼ਨ।
ਹਾਂ, ਸੇਮ ਹਾਲਾਤ ਨੇ। ਤੇ ਇੱਕ ਗੱਲ ਮੈਨੂੰ ਹੋਰ ਦੱਸਿਓ, ਜਦੋਂ ਗਾਈਡਲਾਈਨ ਦੀ ਆਪਾਂ ਗੱਲ ਕਰਦੇ ਹਾਂ ਤੇ ਸਬਸਿਡੀ ਦਾ ਤੁਸੀਂ ਦੱਸਤਾ ਵੀ ਸਬਸਿਡੀ ਕਿਵੇਂ ਮਿਲਦੀ ਹੈ, ਕਿਸ ਤਰ੍ਹਾਂ ਹੈ, ਤਾਂ ਉਸ ਤੋਂ ਪਹਿਲਾਂ ਕੋਈ ਗਾਈਡਲਾਈਨ ਵੀ ਜਾਰੀ ਹੁੰਦੀਆਂ ਨੇ ਵੀ ਇਹ ਫਾਰਮਰ ਨੂੰ ਤੁਸੀਂ ਦੇ ਤਾਂ ਦਿੱਤੀ, ਉਸ ਤੋਂ ਬਾਅਦ ਇਹ ਫਾਰਮਰ 5 ਸਾਲ ਆਪਦੇ ਕੋਲ ਮਸ਼ੀਨ ਰੱਖੇ ਜਾਂ ਅੱਗੇ ਉਹ ਵੇਚ ਨਹੀਂ ਸਕਦਾ, ਜਾਂ ਖੇਤੀਬਾੜੀ ਵਿਭਾਗ ਦੇ ਅਫਸਰ ਦੀ ਕੀ ਜ਼ਿੰਮੇਵਾਰੀ ਰਹੂਗੀ?
ਹਾਂਜੀ, ਹਾਂ, ਉਹ ਕਿਸਾਨ ਨਹੀਂ, ਕਿਸਾਨ ਤੋਂ ਇੱਕ ਨਾ ਐਫੀਡੈਵਿਟ ਲੈ
ਇਸ ਤਰ੍ਹਾਂ ਦੀ ਕੋਈ ਗਾਈਡਲਾਈਨ ਹੁੰਦੀ ਹੈ ਡਿਪਾਰਟਮੈਂਟ?
ਨਹੀਂ। ਅੱਛਾ, ਨਹੀਂ, ਇਸ ਤੋਂ ਬਾਅਦ ਖੇਤੀਬਾੜੀ ਵਿਭਾਗ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੁੰਦੀ।
ਮਤਲਬ ਇਸ ਤਰ੍ਹਾਂ ਦੀ ਕੋਈ ਗਾਈਡਲਾਈਨ ਨਹੀਂ ਹੈ, ਨੋਟਿਸ ਨਹੀਂ ਹੈ ਇਸ ਤਰ੍ਹਾਂ।
ਨਹੀਂ, ਸਾਨੂੰ ਕੋਈ ਗਾਈਡਲਾਈਨ ਨਹੀਂ ਵੀ ਤੁਸੀਂ ਇਹਦੇ ਮੁੜ ਕੇ ਨਿਗਾਹ ਰੱਖਣੀ ਹੈ।
ਅੱਛਾ
ਅੱਛਾ, ਇਹ ਕਿਸਾਨ ਵੱਲੋਂ ਜ਼ਰੂਰ ਇੱਕ ਮਹਿਕਮਾ ਐਫੀਡੈਵਿਟ ਲੈਂਦਾ ਵੀ ਮੈਂ ਇਹ ਮਸ਼ੀਨਰੀ 5 ਸਾਲ ਤੱਕ ਨਹੀਂ ਵੇਚਾਂਗਾ।
ਅੱਛਾ।
ਹਾਂਜੀ, ਉਹ ਉਹਨੇ ਇੱਕ ਐਫੀਡੈਵਿਟ ਜ਼ਰੂਰ ਦਿੱਤਾ ਹੁੰਦਾ ਵੀ ਮੈਂ ਇਹ ਮਸ਼ੀਨਰੀ 5 ਸਾਲ ਤੱਕ ਨਹੀਂ ਵੇਚਾਂਗਾ ਜੀ।
ਤੇ ਉਹਦੇ ਪਿੱਛੇ ਮਤਲਬ ਕੀ ਉਹ ਹੁੰਦੀ ਹੈ, ਮਨਸ਼ਾ ਕੀ ਹੁੰਦੀ ਹੈ ਆਪਣੀ, ਮਤਲਬ ਜਿਹੜਾ ਐਫੀਡੇਵਿਟ ਲੈਂਦੇ ਆਪਾਂ 5 ਸਾਲ ਤੱਕ ਵੀ ਉਹ ਰੱਖੇ?
ਹਾਂਜੀ ਹਾਂਜੀ, ਵੀ ਇਹੀ ਹੈ ਵੀ ਜਦੋਂ ਇਹਨੇ ਸਬਸਿਡੀ ਲੈਤੀ ਹੈ, ਇਹਨੂੰ ਇਹ ਜਿਹੜੀ ਅਸਲ ਕਿਉਂ ਜਿਹੜਾ ਵੱਡਾ ਮੁੱਦਾ ਹੈਗਾ ਵੀ ਜਿਹੜੀ ਪਰਾਲੀ ਦੀ ਉਸ ਦਾ ਹਨਾ ਸਾਂਭ ਸੰਭਾਲ ਦਾ, ਪ੍ਰਦੂਸ਼ਣ ਦਾ, ਵੀ ਇਹ ਹੁਣ 5 ਸਾਲ ਇਹਨੂੰ ਯੂਜ਼ ਤਾਂ ਕਰੇ, 5 ਸਾਲ ਇਹਨੂੰ ਯੂਜ਼ ਕਰੇ ਹਨਾ।
ਹੂੰ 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 ਬਿਲਕੁਲ ਬਿਲਕੁਲ। ਹਾਂ।
ਵੀ ਹੁੰਦਾ ਤਾਂ ਇਹ ਹੈਗਾ ਮਨਸਾ ਸਰਕਾਰ ਦੀ ਵੀ ਇਹ 5 ਸਾਲ ਇਹਨੂੰ ਵੀ ਇਹਦਾ ਮਸ਼ੀਨਰੀ ਰੱਖੂਗਾ ਤਾਂ ਆਟੋਮੈਟਿਕ ਇਹ ਪਰਾਲੀ ਨੂੰ ਅੱਗ ਨਾ ਲਾਊਗਾ।
ਹੂੰ ਬਿਲਕੁਲ ਬਿਲਕੁਲ।
ਗੱਲ ਤਾਂ ਇਹੀ ਹੁੰਦੀ ਹੈਗੀ। ਹਾਂਜੀ,
ਯਾਨੀ ਇਸ ਤਰ੍ਹਾਂ ਦੀ ਕੋਈ ਗਾਈਡਲਾਈਨ ਜਾਂ ਕੋਈ ਉਹ ਨਹੀਂ ਹੈਗਾ ਵੀ ਤੁਸੀਂ
ਹਾਂ, ਮਹਿਕਮੇ ਕੋਲੇ ਕੋਈ ਗਾਈਡਲਾਈਨ ਨਹੀਂ ਹੈਗੀ, ਸਾਡੇ ਕੋਲੇ ਕੋਈ ਗਾਈਡਲਾਈਨ ਨਹੀਂ ਹੈਗੀ ਵੀ ਤੁਸੀਂ ਸਮੇਂ-ਸਮੇਂ ਤੇ ਇਹਨੂੰ ਸਮੇਂ-ਸਮੇਂ ਤੇ ਨਿਗਾਹ ਰੱਖਣੀ ਹੈ ਇਹਦੀ।
ਇਹ ਅਸੀਂ ਵੈਰੀਫਾਈ ਕਰਨਾ, ਹਾਂ, ਨਿਗਾਹ ਰੱਖਣੀ ਆ, ਨਿਗਾਹ ਰੱਖਣੀ ਹੈ।
ਹਾਂ, ਮਹਿਕਮੇ ਕੋਲੇ ਹੋਰ ਹੀ ਬਹੁਤ ਕੰਮ ਹੈ।
ਹਾਂ।
ਅਸੀਂ ਹੁਣ ਬਲਾਕ ਖੇੜਾ 'ਚ 3 ਤਾਂ ਬੰਦੇ ਸੀਗੇ ਜੀ,
ਹੂੰ ਬਿਲਕੁਲ।
ਠੀਕ ਹੈ ਜੀ, ਤਿੰਨ ਬੰਦੇ ਸੀ, 88 ਪਿੰਡ ਨੇ, ਸਾਡੇ ਕੋਲ ਤਾਂ ਕੰਮ ਹੋਰ ਹੀ ਨਹੀਂ ਸੀ ਮੁੱਕਦੇ। ਜੇ ਸਾਨੂੰ ਕਹਿਣ ਵੀ ਤੁਸੀਂ 10 ਦਿਨਾਂ ਬਾਅਦ ਸਾਰੀ ਮਸ਼ੀਨਰੀ ਤੇ ਗੇੜਾ ਮਾਰ ਕੇ ਆਓ, ਮੈਂ ਤਾਂ ਕਹਿਣਾ ਹੈਗਾ ਕੋਈ ਸੰਭਵ ਤਾਂ ਹੈ ਨਹੀਂ ਗੱਲ, ਇਹ ਸੰਭਵ ਹੀ ਹੈ ਨਹੀਂ।
ਹੂੰ। ਹਾਂ, ਇਹ ਤਾਂ ਸੰਭਵ ਹੀ ਨਹੀਂ ਹੈਗਾ, ਹੋਰ ਬਹੁਤ ਸਾਰੇ ਕੰਮ ਨੇ ਖੇਤੀਬਾੜੀ ਵਿਭਾਗ ਦੇ, ਹੋਰ ਚੀਜ਼ਾਂ ਨੇ।
ਹੋਰ ਕਿਹੜੇ ਕੰਮ ਥੋੜ੍ਹਾ ਨੇ ਵੀ ਅਸੀਂ ਜਦ ਸਾਨੂੰ ਇਹ ਕਹਿੰਦੇ ਵੀ ਤੁਸੀਂ ਮਸ਼ੀਨਰੀ ਕੋਲੇ ਭਈ।
ਹਾਂ, ਨਹੀਂ, ਬਸ ਜੇ ਨਿਗਾਹ ਵੀ ਰੱਖਦੇ ਹੋ ਫਿਰ ਅੱਗੇ ਗਾਈਡਲਾਈਨ ਕੀ ਹੈ ਵੀ ਮੰਨ ਲਓ ਕਿਸਾਨ ਹੁਣ ਜਿਵੇਂ ਇੱਕ ਫਾਰਮਰ ਨੇ ਕੰਬਾਈਨ ਲਈ ਆ, ਹਨਾ, 27-28 ਲੱਖ ਲਾ ਕੇ, ਠੀਕ ਹੈ ਨਾ, SMS ਉਹਨੂੰ ਮਿਲ ਗਿਆ ਲੱਖ ਕਿੰਨੇ ਕੁ ਦਾ
ਹਾਂਜੀ, ਲਾ ਕੇ ਜੀ। ਹਾਂ, ਇਹ 1 ਲੱਖ ਕੁਛ ਦੀ ਕੀਮਤ ਸੀਗੀ, 53,000 ਦੀ ਸਬਸਿਡੀ ਹੈ 50।
ਕੀਮਤ ਸੀ, ਹਾਂ, ਉਹ ਮਿਲ ਗਿਆ, ਤਾਂ ਉਹਨੇ ਜੇ ਕੰਬਾਈਨ ਵੇਚਤੀ ਤਾਂ SMS ਦਾ ਇਕੱਲੇ ਦਾ ਕੀ ਕਰੂਗਾ ਉਹ ਵੀ?
ਮੈਂ ਇਹੀ ਗੱਲ ਕਹਿਣਾ ਹੈ ਵੀ ਸਾਨੂੰ ਕਿਸਾਨ ਤਾਂ ਬੜਾ ਉਹ ਕਹਿੰਦੇ ਸੀ, ਕਹਿੰਦੇ ਯਾਰ ਜਦੋਂ ਅਸੀਂ ਕੰਬਾਈਨ ਵੇਚਤੀ, ਜਦੋਂ ਅਸੀਂ ਮੱਝ ਹੀ ਵੇਚਤੀ, ਅਸੀਂ ਕਟਰੂ ਰੱਖ ਕੇ ਕਿਆ ਕਰਾਂਗੇ?
ਹਾਂ ਹਾਂ ਹਾਂ
ਉਹ ਅਸੀਂ ਇਕੱਲੇ ਉਹਦੇ ਨਾਲ ਕਿ ਅਸੀਂ ਕੱਟੇ ਬੰਨਿਆ ਕਰਾਂਗੇ। ਸਾਨੂੰ ਤਾਂ ਐਂ ਕਹਿੰਦੇ ਸੀ ਕਿਸਾਨ ਵੀ ਅਸੀਂ ਜਦੋਂ ਕੰਬਾਈਨ ਵੇਚਤੀ ਉਹ ਵੀ ਵੇਚਤੀ ਜੀ ਨਾਲ ਹੀ।
ਹਾਂ, ਬਿਲਕੁਲ। ਹੂੰ ਹੂੰ। ਔਰ ਇਹ ਵੀ ਦੇਖਣ ਚ ਆਇਆ ਵੀ ਜਿੰਨੇ ਵੀ ਮਸ਼ੀਨਰੀ ਗਾਇਬ ਹੋਣ ਦਾ ਇਲਜ਼ਾਮ ਲੱਗ ਰਿਹਾ ਹੈ ਤੇ ਉਹਦੇ ਵਿੱਚੋਂ 40% ਦੇ ਕਰੀਬ SMS ਹੀ ਹੈ ਨਾ ਜੀ।
40% SMS ਨੇ ਗਏ। SMS ਤੁਹਾਨੂੰ ਦੱਸਿਆ ਵੀ SMS ਗੁੰਮ ਨਹੀਂ, SMS ਤਾਂ ਜਿਵੇਂ ਹੁਣ ਕੰਬਾਈਨ ਅਗਲੇ ਨੇ MP ਖੜਾਤੀ ਉੱਥੇ ਪਿਆ,
ਤੇ ਹਾਂਜੀ, ਹੂੰ ਹੂੰ, ਉਹ ਅੱਗੇ ਪਿੱਛੇ ਚਲ ਗਏ, ਚਲੇ ਗਏ।
ਅੱਗੇ ਪਿੱਛੇ ਹੋ ਗਿਆ ਜੀ। ਮੂਵੇਬਲ ਚੀਜ਼ ਹੈ ਜੀ। ਦੇਖੋ ਜਿਹੜੀ ਮੂਵੇਬਲ ਚੀਜ਼ ਨਾ
ਇੱਕ ਗੱਲ ਹੋਰ ਵੀ ਹੈ, ਜਿਵੇਂ ਇਹ ਗੱਲ ਹੋ ਗਈ, ਜਿਹੜੀ ਹੋਰ ਮਸ਼ੀਨਰੀ ਹੈ ਉਹਦੇ ਵਿੱਚ ਇੱਕ ਮਤਲਬ ਇਹ ਵੀ ਇੱਕ ਸਵਾਲ ਹੈਗਾ ਆ, ਇੱਕ ਤਾਂ ਲਗਾਤਾਰ ਅਪਡੇਸ਼ਨ ਹੁੰਦੀ ਜਾ ਰਹੀ ਹੈ ਮਸ਼ੀਨਰੀ ਦੀ, ਹਾਂ ਨਾ, ਹਾਂ, ਜਿਵੇਂ ਹੈਪੀ ਸੀਡਰ ਹੀ ਹੈ, ਇਹਦੇ ਕਿੰਨੇ ਸੀਡਰ ਬਣ ਗਏ ਇਹਦੇ
ਮਸ਼ੀਨਰੀ ਜਾਂ ਆਪਰੇਸ਼ਨ ਹੁੰਦੀ ਹੈ, ਹਰੇਕ ਬੰਦੇ ਨੂੰ ਇਹੀ ਦੌੜ ਹੈ ਵੀ ਆਪਾਂ ਨਵੀਂ। ਇਹ ਸਭ ਤੋਂ ਪਹਿਲਾਂ ਹੈਪੀ ਸੀਡਰ ਆ ਗਿਆ ਜੀ, ਸੁਪਰ ਸੀਡਰ ਆ ਗਿਆ ਜੀ, ਸਮਾਰਟ ਸੀਡਰ ਆ ਗਿਆ ਜੀ, ਹੁਣ ਸਰਫੇਸ ਸੀਡਰ ਆ ਗਿਆ ਇੱਕ।
ਉੱਪਰ ਸਮਾਰਟ ਸੀਡਰ ਆ ਗਿਆ। ਹੂੰ, ਬਿਲਕੁਲ ਬਿਲਕੁਲ।
ਹਾਂਜੀ,
ਮਸ਼ੀਨਰੀ ਤਬਦੀਲੀ ਹੋ ਰਹੀ ਹੈ ਤਾਂ ਉਹ ਵੀ
ਤਾਂ ਜੇ ਮਸ਼ੀਨ ਇਹ ਮਤਲਬ ਕਿ ਅਸੀਂ ਜੇ ਅਸੀਂ ਕਹਿ ਦਈਏ ਵੀ ਕਿਸਾਨ ਦੇ ਵੇਚਣ ਦਾ ਜਾਂ ਇਹ ਕਾਰਨ, ਇਹ ਵੀ ਕਾਰਨ ਹੈ ਵੀ ਜਦੋਂ ਨਵੀਂ ਮਸ਼ੀਨਰੀ ਆ ਜਾਂਦੀ ਹੈ, ਅੱਜ ਕੱਲ੍ਹ ਹਰੇਕ ਆਪਾਂ ਨੂੰ ਪਤਾ ਹੀ ਹੈ ਬੱਚਾ ਉਸ ਨੂੰ ਹੈਗਾ ਯਾਰ ਵੀ ਨਵੀਂ ਲਓ, ਨਵੀਂ ਲਓ।
ਨਵੀਂ ਨਵੀਂ। ਦੂਜੇ ਕਾਰਨ ਇਹ ਵੀ ਇੱਕ ਦੇਖਿਆ ਗਿਆ, ਜਿਵੇਂ ਇੱਕ ਫਾਰਮਰ ਨਾਲ ਗੱਲ ਹੋਈ ਸੀ, ਉਹਨੇ ਮਤਲਬ ਅੱਗੇ ਮਸ਼ੀਨ ਵੇਚਤੀ, ਉਹਦਾ ਕਹਿਣਾ ਸੀ ਵੀ ਜਿਹੜੇ ਮਸ਼ੀਨ ਵੇਚੀ ਆ ਵੀ ਇਹਦਾ ਰੱਖ ਰਖਾਵ ਬਹੁਤ ਮਹਿੰਗਾ ਪੈ ਰਿਹਾ ਸੀ, ਖਰਾਬ ਹੋ ਗਈ ਸੀ ਤੇ ਜਿਹੜਾ ਪੱਲੋਂ ਖਰਚਾ ਨਾ ਪੈ ਰਿਹਾ ਸੀ, ਇਸ ਕਰਕੇ ਮਜਬੂਰਨ ਉਸਨੇ ਵੇਚੀ।
ਹਾਂਜੀ ਹਾਂਜੀ, ਮਹਿੰਗਾ ਪੈ ਰਿਹਾ ਬਿਲਕੁਲ ਜੀ। ਹਾਂਜੀ, ਪੈ ਰਿਹਾ।
ਇੱਥੇ ਇੱਕ ਗੱਲ ਇਹ ਵੀ ਬਣਦੀ, ਜਿਵੇਂ ਕਿਸਾਨ ਨੂੰ ਨਵੀਂ ਮਸ਼ੀਨਰੀ ਮਿਲ ਜਾਂਦੀ ਹੈ, ਜਿਵੇਂ ਆਪਾਂ ਕੋਈ ਨਵੀਂ ਚੀਜ਼ ਲੈਂਦੇ ਹਾਂ, ਕਾਰ ਲੈ ਲਈ ਜਾਂ ਗੱਡੀ ਲੈ ਲਈ, ਮੋਟਰਸਾਈਕਲ ਲੈ ਲਿਆ ਜਾਂ ਕੋਈ ਹੋਰ ਲੈ ਲਿਆ, ਉਹਦੀ ਇੱਕ ਵਾਰੰਟੀ ਤਾਂ ਹੁੰਦੀ ਹੈ ਨਾ, 3 ਸਾਲ ਜਾਂ 4 ਸਾਲ ਜਾਂ 2 ਸਾਲ, ਵੀ ਘੱਟੋ ਘੱਟ ਉਹਦਾ 2 ਸਾਲ ਰਿਪੇਅਰ ਦਾ ਕੋਈ ਖਰਚਾ ਨਹੀਂ ਹੋਊਗਾ।
ਹਾਂਜੀ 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 ਹਾਂਜੀ।
ਕੀ ਇਹ ਇੱਧਰ ਉਹਨਾਂ ਨੇ ਦੱਸਿਆ ਕਿ ਇੱਧਰ ਇਹ ਵੀ ਸਿਸਟਮ ਨਹੀਂ ਹੈਗਾ।
ਨਹੀਂ, ਕੋਈ ਸਿਸਟਮ ਨਹੀਂ ਜੀ, ਇਹ ਕੋਈ ਸਿਸਟਮ ਨਹੀਂ ਵੀ ਤੁਹਾਡੀ ਇੰਨਾ ਚਿਰ ਦੀ ਗਰੰਟੀ ਹੈ ਜਾਂ ਵਾਰੰਟੀ ਹੈ ਇਹਦੀ ਵੀ ਇੰਨਾ ਚਿਰ ਜਾਂ ਮਤਲਬ ਕਿ ਡੀਲਰ ਕਰਕੇ ਦਊ, ਬਿਲਕੁਲ ਨਹੀਂ ਜੀ।
ਅੱਛਾ। ਹੂੰ
ਇਹ ਵੀ ਕਾਰਨ ਹੈਗੇ ਜੀ।
ਹੂੰ
ਅਤੇ ਜਦੋਂ ਇਹ 'ਚ ਕਈ ਕਾਰਨ ਹੋ ਜਾਂਦੇ ਨੇ, ਫਿਰ ਹੋ ਸਕਦਾ ਵੀ ਮਟੀਰੀਅਲ ਵੀ ਉਹੋ ਜਿਹਾ ਨਾ ਲੱਗਦਾ ਹੋਵੇ,
ਹੂੰ ਹਾਂ,
ਕਿਉਂ ਜੀ? ਜੇਕਰ ਅਸੀਂ ਨਾ ਊਂ ਕਾਮ ਲਈਏ ਤਾਂ ਹੋ ਸਕਦਾ ਵੀ ਉਹ 'ਤੇ ਮਟੀਰੀਅਲ ਵੀ ਕਹਿ ਦਈਏ ਵੀ ਓਨਾ ਚੰਗਾ ਨਹੀਂ ਲੱਗਦਾ ਹੁੰਦਾ
ਨਹੀਂ ਲੱਗਦਾ ਹੋਵੇ। ਇਹ ਵੀ ਇੱਕ ਗੱਲ ਮੈਂ ਇਹ ਵੀ ਨੋਟ ਕੀਤੀ ਹੈ, ਜਿਵੇਂ ਹੁਣ ਜਿਹੜੇ ਮਸ਼ੀਨਾਂ ਲਿਸਟਡ ਹੁੰਦੀਆਂ ਨੇ,
ਜੀ।
ਜਿਹੜੀ ਕਿਸਾਨ ਨੇ ਲੈਣੀ ਹੁੰਦੀ ਹੈ, ਵੀ ਉਹਨਾਂ ਤੋਂ ਬਾਹਰ, ਉਹਨਾਂ ਕੰਪਨੀ ਤੋਂ ਬਾਹਰ ਕਿਸਾਨ ਨਹੀਂ ਲੈ ਸਕਦਾ, ਤੇ ਉਹ ਜਿਹੜੇ ਮਸ਼ੀਨਾਂ ਤੁਸੀਂ ਭੇਜਦੇ ਹੋ ਉੱਪਰ ਵੀ ਆਹ ਮਸ਼ੀਨਾਂ ਹੋਣੀ ਚਾਹੀਦੀ?
ਹਾਂ, ਉਹ ਨਹੀਂ ਜੀ, ਉਹ ਸਰਕਾਰ ਲੈਵਲ ਦਾ ਕੰਮ ਹੈ, ਉਹ ਸਾਡਾ ਕੋਈ ਕੰਮ ਨਹੀਂ।
ਅੱਛਾ, ਉੱਪਰੋਂ ਤੈਅ ਹੋ ਕੇ ਆਉਂਦੀਆਂ ਨੇ।
ਉਹ ਉੱਪਰੋਂ ਵੀ ਕਿਹੜੇ ਡੀਲਰ ਮਤਲਬ ਕਿ ਅਪਰੂਵਡ ਨੇ, ਕਿਹੜੇ ਨਹੀਂ ਅਪਰੂਵਡ, ਤੁਸੀਂ ਜਾਂ ਕਿੰਨਾ ਤੋਂ ਲੈਣਾ, ਇਹ ਸਾਡਾ ਹੇਠਲੇ ਪੱਧਰ ਦਾ ਕੋਈ ਮਤਲਬ ਨਹੀਂ ਜੀ।
ਅੱਛਾ, ਅਪਰੂਵ ਨੇ। ਅੱਛਾ ਅੱਛਾ। ਹੂੰ। ਤੇ ਹੁਣ ਮਤਲਬ ਇਹ ਸਾਰਾ ਚੱਲ ਰਿਹਾ ਜੀ, ਤੇ ਇਹਦੇ ਵਿੱਚ ਹੁਣ ਅੱਗੇ ਕੀ ਕਾਰਵਾਈ ਰਹੂਗੀ ਤੁਹਾਡੇ ਵੱਲੋਂ ਜਾਂ ਕੀ ਕਰ ਰਹੇ ਹੋ ਤੁਹਾਡੇ ਮੁਲਾਜ਼ਮ? ਕਿਉਂਕਿ ਦੇਖੋ ਇਹ ਤਕਰੀਬਨ 1200 ਮੁਲਾਜ਼ਮ ਨੇ ਪੰਜਾਬ ਦੇ ਵਿੱਚ ਖੇਤੀਬਾੜੀ ਹਨਾ ਅਧਿਕਾਰੀ, ਤੇ ਉਹਦੇ ਚੋਂ 900 ਤੋਂ ਉੱਪਰ, 900 ਤੋਂ,
ਹਾਂਜੀ ਹਾਂਜੀ, 900 ਤੋਂ ਕੁਛ, ਹਾਂਜੀ 980 ਹੈ, ਪਤਾ ਨਹੀਂ 930 ਨੇ, ਇਸ ਤਰੀਕੇ ਦੇ ਹੈਗੇ, 900 ਤੋਂ ਅਬਾਵਾ ਨੇ
ਹਾਂ ਹਾਂ, 900 ਤੋਂ ਉੱਪਰ ਜਿਹੜੇ ਅਧਿਕਾਰੀਆਂ ਨੂੰ ਨੋਟਿਸ ਜਾਰੀ ਹੋਇਆ ਮਸ਼ੀਨਾਂ ਗਾਇਬ ਹੋਣ ਦਾ ਜਾਂ ਦਰਸਾ ਕੇ।
ਨੋਟਿਸ ਨਿਕਲੇ। ਅੱਛਾ, ਨਿਕਲਿਆ ਸਾਰਾ ਫੀਲਡ ਸਟਾਫ ਨੂੰ ਹੈ। ਦੇਖੋ ਇੱਕ ਗੱਲ ਮੈਂ ਤੁਹਾਨੂੰ ਦੱਸਣਾ, ਜੇਕਰ ਫੀਲਡ ਸਟਾਫ ਅੱਜ 900 ਦਾ 900 ਕੰਮ ਛੱਡ ਕੇ ਬੈਠ ਗਿਆ
ਨਿਕਲਿਆ ਸਾਰਾ ਕੁਝ। ਹਾਂ, ਬਿਲਕੁਲ ਬਿਲਕੁਲ।
ਤਾਂ ਫੀਲਡ ਦੇ ਵਿੱਚ ਕੀ ਹਾਲ ਬਣੂਗਾ?
ਹਾਂ।
ਜੇ ਅਸੀਂ ਸੋਚਣ ਵਾਲੀ ਗੱਲ ਹੈ, 900 ਦਾ 900 ਬੰਦਾ ਅੱਜ ਮਤਲਬ ਕਿ ਆਪਦੇ ਜਿਹੜਾ ਉਹਨਾਂ ਤੇ ਗਲਤ ਦੋਸ਼ ਲੱਗਿਆ, ਗਲਤ ਦੋਸ਼ ਦੇ ਲੱਗੇ ਦੇ ਅੰਦਰ ਕੱਲ੍ਹ ਨੂੰ ਮੰਨ ਲਓ ਬੰਦਾ ਕੰਮ ਛੱਡ ਕੇ ਬੈਠ ਗਿਆ ਤਾਂ ਕੀ ਮਹਿਕਮੇ ਦਾ ਤਾਂ ਕਿਸਾਨੀ ਦਾ ਕਿੰਨਾ ਨੁਕਸਾਨ ਹੋਊਗਾ?
ਹੂੰ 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 ਹੂੰ। ਨੁਕਸਾਨ।
ਇੱਕੋ ਇੱਕ ਖੇਤੀਬਾੜੀ ਮਹਿਕਮਾ, ਇਹ ਗੱਲ ਹੈ ਜੀ।
ਹੂੰ ਹੂੰ
ਤੁਸੀਂ, ਮੈਂ ਕੈਮਰੇ ਦੇ ਸਾਹਮਣੇ ਇਹ ਗੱਲ ਕਹਿ ਰਿਹਾ, ਮੈਂ ਤੁਹਾਨੂੰ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਲੈ ਕੇ ਚੱਲਦਾ।
ਹੂੰ ਹੂੰ
ਇੱਕ ਵੀ ਕਿਸਾਨ ਮੈਨੂੰ ਇਹ ਗੱਲ ਕਹਿ ਦੇ ਵੀ ਸ਼ਰਮਾ ਜੀ ਤੁਸੀਂ ਮੇਰੇ ਤੋਂ ਕਿਸੇ ਟਾਈਮ ਚਾਹ ਵੀ ਪੀ ਗਏ ਹੋ, ਮੈਂ ਇਸ ਤਰੀਕੇ ਦਾ ਬੰਦਾ ਜੀ,
ਹੂੰ ਹੂੰ ਹੂੰ
ਮੈਂ ਤੋਂ ਚਾਹ ਵੀ ਪੀ ਗਏ ਹੋ।
ਹੂੰ
ਅਸੀਂ ਇਹਦੀ ਵੈਰੀਫਿਕੇਸ਼ਨ ਤੇ ਕਰਦੇ ਰਹੇ ਬਥੇਰਾ ਫਸਲਾਂ ਦੇ ਖਰਾਬੇ ਦੀ, ਅਸੀਂ ਉਦੋਂ ਵੀ ਕਿਸੇ ਤੋਂ ਜੇ ਚਾਹ ਦਾ ਕੱਪ ਵੀ ਨਹੀਂ ਸੀ ਪੀਂਦੇ ਨਾ, ਅੱਜ ਤਾਂ ਜਮੇ ਨਹੀਂ ਪੀਣਾ, ਜੇ ਕਦੇ ਊਂ ਆਏ ਉਹਦੇ ਪੀ ਲਾਂਗੇ।
ਹੂੰ ਹੂੰ ਹੂੰ
ਅਸੀਂ ਤਾਂ ਇਸ ਤਰੀਕੇ ਨਾਲ ਚੱਲਣ ਵਾਲੇ ਸੀ ਤੇ ਸਰਕਾਰ ਨੇ ਸਾਨੂੰ ਦੋਸ਼ੀ ਠਹਿਰਾਤਾ 40 40 44 44 ਮਸ਼ੀਨਾਂ ਦਾ ਜੀ, ਜਿਨ੍ਹਾਂ ਦਾ ਕੋਈ ਆਧਾਰ ਨਹੀਂ।
ਹੂੰ। ਜਿਨ੍ਹਾਂ ਦਾ ਕੋਈ ਆਧਾਰ ਨਹੀਂ, ਕੋਈ ਬੇਸ ਨਹੀਂ, ਕੋਈ ਬੇਸ।
ਤੁਸੀਂ ਆਪ ਹੀ ਦੇਖ ਲਓ ਮੀਡੀਆ 'ਚ ਕੀ ਆਈ ਜਾਂਦਾ ਹੈ, ਇਹ ਕੀ ਨੋਟਿਸ ਕੀ ਕਹਿੰਦਾ ਹੈ।
ਹੂੰ
ਜਦੋਂ ਤੁਹਾਨੂੰ ਦੇਖ ਕਹੀ ਜਾਂਦੇ ਵੀ ਇਹ ਕੋਈ ਨਾ ਹੀ ਮਹਿਕਮਾ ਸਾਨੂੰ ਜਾਂ ਇਹੋ ਜਿਹਾ ਕੋਈ ਪੱਤਰ ਦਿਖਾ ਦੇ ਜਿਹਦੇ ਸਾਨੂੰ ਲਿਖਿਆ ਦਿੱਤਾ ਹੋਵੇ ਵੀ ਤੁਸੀਂ ਹਰੇਕ ਮਹੀਨੇ ਕਿਸਾਨ ਕੋਲੇ ਜਾਣਾ ਮਸ਼ੀਨ ਦੇਖਣ।
ਹੂੰ ਹੂੰ। ਤੇ ਹੁਣ ਇਸ ਤੋਂ ਅੱਗੇ ਕੀ ਕਾਰਵਾਈ ਹੋਊਗੀ ਮਤਲਬ?
ਇਸ ਤੋਂ ਅੱਗੇ ਅਸੀਂ ਵਕੀਲ ਨਾਲ ਸੰਪਰਕ ਕਰਿਆ ਹੋਇਆ ਜੀ, ਠੀਕ ਹੈ ਨਾ ਜੀ।
ਹੂੰ। ਜੀ।
ਅਸੀਂ ਕਿਉਂ, ਅਸੀਂ ਬਿਲਕੁਲ ਨਿਰਦੋਸ਼ ਹਾਂ, ਬਿਲਕੁਲ ਨਿਰਦੋਸ਼ ਹਾਂ, ਅਸੀਂ ਹੱਥ ਹੱਥ ਧਰ ਕੇ ਨਹੀਂ ਬੈਠ ਸਕਦੇ, ਨਹੀਂ ਬੈਠ ਸਕਦੇ।
ਹਾਂ, ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਬੈਠੋ।
ਅਸੀਂ ਇਹ ਵੀ ਦੇਖਿਆ ਹੈਗਾ ਵੀ ਜਦੋਂ ਨੁਕਸਾਨ ਹੁੰਦਾ ਨਿਰਦੋਸ਼ ਦਾ ਹੀ ਹੁੰਦਾ ਹੈਗਾ।
ਇਹ ਤਾਂ ਹੈਗੀ ਹੈ ਜੀ। ਜੇ ਬੋਲੋਗੇ ਨਹੀਂ, ਜਵਾਬ ਨਹੀਂ ਦਓਗੇ ਤਾਂ ਦੋਸ਼ੀ ਹੁੰਦਾ।
ਤੇ ਜੇ ਨਹੀਂ ਅਸੀਂ ਵਕੀਲ ਨਾਲ ਸੰਪਰਕ 'ਚ ਹਾਂ ਜੀ।
ਅੱਛਾ, ਸੰਪਰਕ ਤੋਂ ਉਦੋਂ ਬਾਅਦ ਤੁਸੀਂ ਮਤਲਬ ਜੇ ਡਿਪਾਰਟਮੈਂਟ ਵੱਲੋਂ ਨਹੀਂ
ਹਾਂਜੀ, ਅਸੀਂ ਜੇ ਨਹੀਂ ਸਾਡਾ ਇਹ ਨੋਟਿਸ ਰੱਦ ਕਰਿਆ ਜਾਂਦਾ ਤਾਂ ਅਸੀਂ ਸਰਕਾਰ ਨੂੰ ਕੋਰਟ ਦੇ ਵਿੱਚ ਵੀ ਦੇਖਾਂਗੇ ਨਾ।
ਰੱਦ ਕਰਿਆ ਜਾਂਦਾ ਤਾਂ ਤੁਸੀਂ ਹਾਂ, ਤੇ ਜਥੇਬੰਦੀ ਵਾਲਾ ਜਿਹੜਾ ਤੁਹਾਡਾ, ਉਧਰੋਂ ਵੀ ਇਸ ਮਸਲੇ ਤੇ ਕੋਈ?
ਅੱਛਾ, ਇਸ ਮਸਲੇ ਤੇ ਉਹਨਾਂ ਨੇ ਮਤਲਬ ਕਿ ਹੁਣ ਜਿਹੜਾ ਕਰਿਆ ਹੋਇਆ ਹੈਗਾ, ਜੁਆਇੰਟ ਐਕਸ਼ਨ ਕਮੇਟੀ ਨੇ ਸਾਡੀ ਨੇ ਸੱਦਾ ਦਿੱਤਾ ਹੋਇਆ ਹੈ ਡਿਸਟ੍ਰਿਕਟ ਲੈਵਲ ਤੇ ਧਰਨਾ ਲਾਉਣ ਦਾ ਜੀ, ਤੇ ਉਸ ਤੋਂ ਅੱਗੇ ਫਿਰ ਨੈਕਸਟ ਵੀਕ ਅਸੀਂ ਡਾਇਰੈਕਟਰ ਦਫ਼ਤਰ ਮੂਹਰੇ ਵੀ ਧਰਨਾ ਲਾ ਰਹੇ ਹਾਂ ਜੀ।
KHALAS TV ਲਈ ਵੀਡੀਓ ਜਰਨਲਿਸਟ ਜਸਪ੍ਰੀਤ ਸਿੰਘ ਦੇ ਨਾਲ ਪੱਤਰਕਾਰ ਸੁਖਵਿੰਦਰ ਸਿੰਘ ਦੀ ਖਾਸ ਰਿਪੋਰਟ।